ਲੋ ਜੀ, ਸਤਿ ਸ੍ਰੀ ਅਕਾਲ ਜੀ। ਮੀਂਹ ਹੋ ਗਿਆ ਪੂਰਾ ਸ਼ੁਰੂ ਐਨ। ਐਨ ਬੱਸ ਕਰਾ ਰਿਹਾ ਹੁਣ, ਬਾਕੀ ਦੇਖਦੇ ਆ ਹਲੇ ਕਿੰਨਾ ਕੁ ਪੈਂਦਾ, ਕਿੰਨਾ ਕੁ ਨਹੀਂ, ਪਰ ਹਲੇ ਐਨ ਪੂਰੀ ਸਪੀਡ ਨਾਲ ਸ਼ੁਰੂ ਹੋ ਗਿਆ ਹੁਣ। ਬੱਸ ਕਰਾਈ ਪਈ ਸੀ ਕਈ ਦਿਨ ਦੀ ਗਰਮੀ ਨੇ। ਚਲੋ ਜੀ ਭੋਲੂ ਬਾਈ ਨੂੰ। ਇਹ ਮੋਟਰ ਚਲਾਈ ਬੈਠਾ ਤਾਂ ਹੁਣ ਬੰਦ ਕਰਕੇ ਹੀ ਆਇਆ ਹਲੇ। ਅਜੇ ਮੈਨੂੰ ਹੱਥ ਦਾ ਕਹਿੰਦਾ ਤੇਰੇ ਕਿੰਨੀ ਨੂੰ ਛੱਡ ਆਉਣੀ। ਹੈਂ?
ਸੁੱਕਾ ਦਾ।
ਹੈਂ?
ਸੁੱਕਾ ਪਿਆ ਦਾ, ਮੈਂ ਕਿਹਾ ਚੱਲ ਸ਼ਾਮ ਨੂੰ ਰੇਹ ਰੂਹ ਸਿੱਟ ਦੂੰਗੇ, ਵੀ ਚੱਲ ਮੀਂਹ ਆ, ਮੀਂਹ ਪੈਂਦਾ ਹੈਗਾ, ਤਾਂ ਆਪਾਂ ਤੋੜ ਦੇਣੇ।
ਚੱਲ ਪਈ ਹੁਣ ਪੂਰੀ ਸਪੀਡ ਗੱਲ।
ਹਾਂ।
ਉਹ ਤਾਂ ਹੈ ਉਹ। ਐ ਪੂਰਾ ਪੈ ਰਿਹਾ ਹੁਣ। ਆਇਆ ਵੀ ਜੇ 15 ਮਿੰਟ ਵੀ ਲਾ ਗਿਆ ਇੰਨੇ ਚ, ਹੁਣ ਲੈ ਨੇ ਚੋਈ ਚਲਾ ਦੂੰਗਾ ਅੱਧੇ ਘੰਟੇ ਚ ਤਾਂ ਇਹ।
ਪੂਰਾ ਐਨ। ਹੁਣ ਜਿਹੜੇ ਮੋਟਰਾਂ ਨੇ ਘੰਟਾ ਡੇਢ ਘੰਟੇ ਵਿੱਚ ਕਿੱਲਾ ਭਰਦੇ ਕਰਨਾ।
ਕਿੱਲਾ ਭਰਨਾ ਕਿਆ, ਲਾਈਟ ਨਹੀਂ ਭੱਜੀ 3 ਦਿਨ ਹੋ ਗਏ, ਉਹਦੇ ਕਰਕੇ ਧਾਨ ਵੀ ਸਭ ਦੇ ਭਰੇ ਹੋਏ ਆ।
ਗੱਲ ਐ ਆ, ਜਿਹੜੇ ਰਹਿੰਦੇ ਉਹਨਾਂ ਦੀ ਚੱਲਦੀਆਂ ਨੇ ਮੋਟਰਾਂ, ਖੜੀਆਂ ਹੀ ਆ ਹੁਣ। ਘੰਟਾ
ਉਹ ਵੀ ਜਿਹੜੇ ਧਾਨ ਵੀ ਭਰੇ ਹੋਏ ਆ ਨਾ, ਜੇ ਵੱਧ ਗਿਣੀਆਂ ਪੈ ਗਈਆਂ ਜਦੇ ਚੱਲ ਪੈਣਾ। ਪਾਣੀ ਦਾ ਨੱਕਾ ਇੱਕ ਟੁੱਟਣੇ ਦੀ ਦੇਰ ਹੈ, ਇੱਕ ਕਿੱਲਾ ਹੇਠਾਂ ਨੂੰ ਟੁੱਟ ਗਿਆ, ਉਹਨੇ ਗਾਂ ਨੱਕੇ ਤੋੜਦੇ ਹੀ ਜਾਣਾ।
ਉਹ ਤਾਂ ਹੈ।
ਇਹ ਸਭ ਤੋਂ ਬੜਾ ਪੰਗਾ ਆਪਣੇ ਉਰੇ।
ਨਾਲੇ ਪਿੱਛਾ ਕਮਾਲਪੁਰ ਦਾ ਟੋਬੇ ਟੋਬਿਆਂ ਦਾ ਪਾਣੀ ਬਹੁਤ।
ਸਭ ਕਾਸੀ ਦਾ, ਟੋਬੇ ਦਾ, ਪਿੰਡ ਦਾ, ਸਾਰੇ ਦਾ, ਕਮਾਲਪੁਰ ਦਾ ਉਰੀ ਨੂੰ ਆਉਣਾ।
ਉਰੀ ਨੂੰ ਆਉਂਦਾ।
ਚੋਈ ਚੋਂ ਲੰਘ ਕੇ ਜਾਣਾ।
ਚੋਈ ਚ
ਉਹਨਾਂ ਨੂੰ ਪੈਪ ਦੱਬਣੇ ਚਾਹੀਦੇ ਉਧਰ ਨੂੰ ਨਦੀ ਵਿੱਚ ਨੂੰ।
ਫੇਰ ਇੰਜਣ ਲਾਉਣਾ ਪੈਣਾ ਉਹਨਾਂ ਨੂੰ।
ਹਾਂ। ਇੱਧਰ ਆਉਣੇ ਨਾਲ।
ਆ ਚੱਕਰ ਆ। ਪੈ ਰਿਹਾ ਫੁੱਲ ਸਪੀਡ ਪਰ।
ਹੋਰ ਤੇਜ਼ ਹੋ ਗਿਆ।
ਹੋਣਾ ਹੀ ਆ ਤੇਜ਼। ਨਾ ਪੂਰੀ ਸਪੀਡ ਪਰ ਚੱਲਦਾ। ਚੱਲ ਇਹਦੇ ਵੀ ਟਾਈਮ ਆ, ਅੱਜ 2 ਤਰੀਕ ਹੋ ਗਈ।
ਆਹੋ, 4-5 ਤਰੀਕ ਨੂੰ ਆਉਂਦਾ ਹੁੰਦਾ।
ਕਦੇ 2 ਨੂੰ, ਕਦੇ 4 ਨੂੰ, ਕਦੇ 5 ਨੂੰ।
ਪਿਛਲੀ ਵਾਰੀ ਨਦੀ ਕਿੰਨੀ ਤਰੀਕ ਨੂੰ ਆਈ ਸੀ ਜੀ?
ਨਦੀ ਆਈ ਸੀ 10-11 ਨੂੰ ਆਈ ਸੀ। 11 ਨੂੰ ਇੱਥੇ ਬੱਸ ਖਰਾਬ ਸੀ ਪਿਛਲੀ ਵਾਰੀ ਵਾਲੀ, ਦਿਨ ਹਜੇ ਦੂਰ ਆ।
ਹਿਸਾਬ ਜਿਹੜਾ ਹੀ ਪੈ ਜਾਵੇ ਚੰਗੀ ਗੱਲ ਆ, ਬਹੁਤਾ ਨਾ ਪਵੇ।
ਇੰਨਾ ਕੁ ਪੈ ਗਿਆ ਬਹੁਤ ਆ।
ਬਹੁਤਾ ਔਖਾ
ਆਏ ਹੁਣ ਟੁੱਟ ਗਿਆ ਦੋਲੇ ਹੜੇ ਲਿਆਉਣਾ ਕਿਆ ਫਾਇਦਾ।
ਗੰਨਿਆਂ ਗੁੰਨਿਆਂ ਨੂੰ ਫਾਇਦਾ ਹੋ ਜਾਂਦਾ, ਫਿਰ ਖੇਤਾਂ ਸਾਰਾ ਕੁਝ ਫਾਇਦਾ ਇੰਨਾ।
ਸੁੰਡੀ ਧੋ ਲੈਣੀ ਤੇਰੀ, ਜਿਹੜੀ ਗੱਲ ਤੂੰ ਕਹਿੰਦਾ ਤਾਂ ਪਈ ਹੋਈ ਆ।
ਹਾਂ, ਮੈਂ ਤਾਂ ਦਵਾਈ ਵੀ ਸਿੱਟੀ ਆਇਆ ਤੇ ਸ਼ਾਮ ਨੂੰ ਰੇਤੇ ਨਾਲ।
ਭਗਾ ਭਗਾ ਕੇ ਮਾਰਨੀ ਸਾਰੀਆਂ ਸੁੰਡੀਆਂ ਹੋਈਆਂ।
ਅਮਰਜੀਤ ਨਾਲ ਵੀ ਧਾਨ ਲੱਗ ਜਾਣੇ।
ਹੈਂ?
ਅਮਰਜੀਤ ਦੇ ਵੀ ਲਾ ਦੇਣੇ।
ਸਭ ਦੇ ਲੱਗ ਜਾਣੇ ਧਾਨ ਤਾਂ। ਹੁਣ ਤਾਂ ਲੇਬਰ ਪਰ ਡਿਪੈਂਡ ਆ ਬਸ।
ਲੇਬਰ ਨਹੀਂ, ਕੱਲ ਨੂੰ ਜਾਣਾ ਮੇਰਾ ਖਿਆਲ ਕਾਲੇ ਦੇ ਲਾਉਣ।
ਅੱਜ ਕਹੇ ਜਾਣਾ, ਹੁਣ ਪੱਟੀ ਪਈ ਪਨੀਰੀ।
ਆਹੋ, ਅੱਜ ਜਾਣਾ ਬਸ।
ਪਰ ਉਹ ਕਰੂੰਗੇ ਕਿਆ?
5 ਕਿੱਲੇ
ਅਜੇ ਜਿੱਥੇ ਤੇ ਨਹੀਂ ਲੱਗੇ ਹੈਗੇ, ਥੋੜਾ ਜਿਹਾ ਰਹਿ ਗਿਆ ਤਾਂ ਮੀਂਹ ਨੇ ਉਹ ਰੋਕੇ ਦੇਣਾ ਕੰਮ।
ਮੀਂਹ ਤਾਂ ਹਟ ਜਾਂਦੇ ਆ ਬਾਬਾ ਜੀ।
5 ਕਿੱਲੇ ਘਰ ਲਾਉਣੇ ਉਹਦੇ।
ਮੀਂਹ ਤਾਂ ਹਟਣਾ ਹੀ ਆ ਉਹਨਾਂ ਨੇ।
ਬਾਕੀ ਪਤਾ ਨੀ ਕਿਹਦੇ ਲਾਊਗਾ ਫਿਰ।
ਮੈਂ ਇਹਦਾ ਨਹੀਂ ਲਾਉਣੇ ਬਾਅਦ ਚ ਪੰਜ ਬਾਕੀ ਵੀ।
ਹਾਂ।
ਉਹ ਤਾਂ ਜੇ ਠਹਿਰ ਕੇ ਲੱਗਣੇ ਆ, ਪਰ ਹੁਣ ਉਹ ਵੀ ਕੱਦੂ ਹੋ ਜਾਣਾ ਜੇ ਮੀਂਹ ਪੈ ਗਿਆ।
ਹਾਂ।
ਹੁਣ ਤਾਂ ਸਭ ਨੇ ਕੱਦੂ ਕਰਕੇ ਰੱਖ ਦੇਣਾ।
ਹੁਣ ਉਹਨਾਂ ਦੀ ਵਿਚਾਰਿਆਂ ਦੀ ਜਾਨ ਨੂੰ ਬਣ ਜਾਣੀ ਲਾਉਣੀ ਨੂੰ, ਹਰੇਕ ਨੇ ਕਹਿਣਾ ਪਹਿਲਾਂ ਸਾਡੀ ਲਾਓ।
ਕਣਕ ਖੇਤਾਂ ਨੂੰ ਨਾ ਕਣਕ ਦਾ ਇੱਕ ਵਾਰੀ ਤਵੀਆਂ ਨਾਲ ਵਾਹ ਕੇ ਪਏ ਰਹਿਣ ਦੇ, ਜਿੱਦਾਂ ਕੱਦੂ ਕਰਨਾ ਰੂਟਾਵੇਟਰ ਨਾਲ ਵਿੱਚ ਵਾਹ ਦੇ ਇੱਕ ਵਾਰੀ।
ਆਹੋ, ਖੇਤ ਖੱਬਲ ਸੁੱਕੀ ਜਾਂਦਾ, ਪਾਣੀ ਨਾ ਲਾਵੇ, ਸੁਕਾਈ ਜਾਵੇ ਖੇਤ ਨੂੰ।
ਹਾਂ ਹਾਂ, ਉਹ ਜਿਹੜਾ ਵਿੱਚ ਜਾਣੀ ਰੂਟਾਵੇਟਰ ਇੱਕ ਵਾਰੀ ਵਾਹ ਦੇ ਬਸ, ਲੋੜ ਹੀ ਨਹੀਂ ਲਾਉਣ
ਅੱਜ ਟਾਈਲਾਂ ਵਾਲੇ ਦਾ ਵੀ ਕੰਮ ਨਿਬੜ ਜਾਣਾ ਤਾਂ ਉਹਨਾਂ ਨੇ ਵੀ ਨਹੀਂ ਆਉਣਾ ਅੱਜ।
ਉਹਨਾਂ ਨੇ ਕਿੱਥੇ ਆਉਣਾ।
ਮੀਂਹ ਕਰਕੇ।
ਉਹ ਭਰਨਾ ਤਾਂ ਉਹਨਾਂ ਨੇ ਵਿੱਚ ਹੀ ਸੌਖੀ ਜੀ। ਉਹ ਕਹਿੰਦੇ ਮੀਂਹ ਚਲਾਇਆ ਵੀ ਬਾਕੀ ਲੱਗ ਗਿਆ ਉਹਨਾਂ ਦਾ, ਕੱਲਾ ਉਹੀ ਰਹਿ ਗਿਆ ਹੁਣ।
ਬਸ ਸਾਈਡਾਂ ਸਾਈਡਾਂ ਤੇ ਲਾਉਣੀਆਂ ਤੀਆਂ।
ਇਹ ਹੈ ਕਿੱਥੇ ਦੇ ਬੰਦੇ?
ਰੋਪੜ ਦੇ ਉਹ ਆ।
ਰੋਪੜ ਦੇ ਹੀ ਆ।
ਪਹਿਲਾਂ ਇਹਨਾਂ ਨੇ ਲਾਈਆਂ ਦੀਆਂ ਸਾਰੇ ਘਰ 'ਚ।
ਹੂੰ।
ਕਾਰੀਗਰ ਆਏ ਤਾਂ।
ਨਾ ਵਧੀਆ।
ਹੂੰ। ਆਹੋ।
ਚਲੋ ਠੀਕ ਹੈ, ਦੇਖਦੇ ਫਿਰ ਗਾਹਾਂ ਬਾਹਰ ਜਾ ਕੇ ਹੁਣ ਕਿਆ ਹਾਲਾਤ ਹੋ ਗਏ 10 ਮਿੰਟ ਤੱਕ।
ਹਾਂ, ਬਸ ਜਾਣੀ ਰੱਬ ਨੇ ਪੂਰੀ ਕਸਰ ਕਰਤੀ।
ਹਾਂ, ਹੁਣ ਵਾਧੂ ਹੀ ਹੋਣਾ ਇਹਦੇ ਬਾਅਦ।
ਉਹ ਹਾਂ, ਹੁਣ ਸਮਝ ਲੈ ਵੀ ਮੋਟਰਾਂ ਬੰਦ।
ਇਹਦੇ ਬਾਅਦ ਤਾਂ ਵਧੀਆ ਜਾਣਾ।
ਪਤਾ ਨਹੀਂ ਵਧਣਾ ਇਹਦੇ ਬਾਅਦ, ਵਾਧੂ ਆ ਪਾਣੀ।
ਹਾਂ, ਸਭ ਗੰਨੇ ਗੁੰਨੇ ਨੂੰ ਸਭ ਕਾਸੇ ਨੂੰ ਪਾਣੀ ਲੱਗ ਗਿਆ, ਹੁਣ ਬੰਦ ਆ ਬਸ।
ਹੂੰ ਹੂੰ
ਮੋਟਰ ਵੀ ਚਾਹੇ ਘੰਟਾ 2 ਘੰਟੇ ਚਲਾਉਂਦਾ ਰੇ ਕੇ, ਵੱਧ ਚਲਾਉਂਦਾ ਹੀ ਨਹੀਂ।
ਹੂੰ। ਜਿੰਨੀ ਲੋੜ ਆ।
ਹਾਂ ਬਸ।
ਚਲੋ ਲਓ ਜੀ, ਖੇਤ 'ਚ ਪਹੁੰਚ ਗਏ ਮੀਂਹ ਤੇ ਬਾਅਦ। ਮੀਂਹ ਬਹੁਤਾ ਜ਼ਿਆਦਾ ਨਹੀਂ ਪਿਆ, ਥੋੜਾ ਹੀ ਪਿਆ ਸਾਫ ਜਿਹਦਾ। ਠੀਕ ਆ, ਚਰੀਆਂ ਬਾਜਰਿਆਂ ਵਾਸਤੇ, ਗੰਨੇ ਵਾਸਤੇ ਬਹੁਤ ਵਧੀਆ ਹੋ ਗਿਆ। ਇਹ 95 ਗੰਨਾ, ਉਹ ਪਰਲਾ 38 ਆ, ਇਹ 18 ਹੈ ਆਪਣਾ। ਮੀਂਹ ਸਾਫ ਜਿਹਦਾ ਹੀ, ਇਹ 'ਚ ਪਾਣੀ ਮੈਂ ਪਾਇਆ ਨਹੀਂ ਸੀ ਕੱਲ ਦਾ। ਮੈਂ ਕਿਹਾ ਵੀ ਚੱਲ ਥੋੜੀ ਹਵਾ ਲਾਉਂਦੇ ਆ, ਬਸ ਠੀਕ ਆ। ਇਹ ਅੱਜ 11 ਦਿਨ ਦੀ ਹੋ ਗਈ ਆਪਣੀ ਜੀਰੀ, ਗਰੋਥ ਬਹੁਤ ਵਧੀਆ ਕਰੀ ਵੀ ਇਹਨੇ ਵੀ। 468 ਆ ਕਵੇਰੀ, 468 ਚੱਲੀ ਹੋਈ ਬਹੁਤ ਵਧੀਆ, ਐਨ ਬੁੱਝਾ ਬਣਾਉਣ ਲੱਗ ਗਈ ਪੂਰਾ। ਵਧੀਆ ਜੀਰੀ ਖੜੀ ਐਨ। ਇਹ ਅੱਜ 11 ਦਿਨ ਦੀ ਹੋ ਗਈ ਇਹ। ਇਹ ਤਾਂ ਅਗੇਤੀ ਲਾਤੀ ਸੀ ਵੀ ਇੱਥੇ ਪਾਣੀ ਬਹੁਤ ਆ ਜਾਂਦਾ, ਇਹਦੇ ਕਰਕੇ ਥੋੜੀ ਅਗੇਤੀ ਲਾ ਲਈ ਤੀ, ਨਹੀਂ ਤਾਂ ਆਪਾਂ ਨੇ 26 ਹਲੇ ਇਕੱਲੇ ਲਾਈ ਆ ਪਰਸੋਂ। ਵਧੀਆ ਚੱਲੀ ਵੀ ਆ 468। ਬਾਕੀ ਹੁਣ ਝਾੜ ਦੇਖਾਂਗੇ ਇਹਦਾ, ਕਿਆ ਕਹਿੰਦਾ ਇਹ, ਕਿੰਨਾ ਕੁ ਹੁੰਦਾ ਕਿੰਨਾ ਕੁ ਨਹੀਂ। ਆਹ ਪਾਸੇ ਰੰਗਤ ਲਿਆਤੀ ਬਾਜਰਿਆਂ ਨੂੰ ਮੀਂਹ ਨੇ ਇੰਨੇ ਵਿੱਚ, ਕਿਉਂਕਿ ਹਫਤਾ ਹੋ ਗਿਆ ਸੀ ਮੀਂਹ ਪਏ ਨੂੰ, ਹਫਤੇ ਬਾਅਦ ਅੱਜ ਪਿਆ। ਚਲੋ ਦਿਖਾਉਂਦੇ ਜੀ ਬਾਕੀ ਤੁਹਾਨੂੰ ਫੇਰ ਹੋਰ ਕੁਛ। ਲਓ ਬਈ, ਮਲਕੀਤ ਬਾਈ ਪਹੁੰਚ ਗਿਆ। ਲੈ ਹੱਥ ਦੇਖ ਲੈ।
ਪਹੁੰਚ ਗਿਆ।
ਹਾਂ, ਫਿਰ ਤੈਨੂੰ ਕਿਹਾ ਤਾਂ ਹੈਗਾ ਤਾਂ ਵੀ ਲਾ ਲਾ, ਤਾਂ ਕਿਆ ਹੋ ਗਿਆ, ਆਪਾਂ ਕਿਹਾ ਇੱਥੇ ਆ ਕੇ ਕਰਨਾ, ਤੂੰ ਵੀ ਤਾਂ 11 ਵਜੇ ਰੋਟੀ ਖਾਣੀ ਹੁੰਦੀ ਉਹਦੇ ਗਾਣੇ।
ਜਿਹੜਾ ਰਾਤ ਲਫਾਵਾ ਲੈਣ ਤਾਂ ਮੀਂਹ ਪੈਂਦੇ ਵੀ ਲਾਇਆ ਰਾਤ। ਉਹ ਫਿਰ ਹਨੇਰਾ ਹੋ ਜਾਣਾ ਤਾਂ। ਮੀਂਹ ਉਤਰਿਆ ਜਾਨੂ, ਮੈਂ ਖਾਲੀ ਖੁਲੀ ਮਾਰੀ ਐ।
ਹੂੰ।
ਜਾਨੂ ਗਿਆ, ਜਾਨੂ ਮੀਂਹ ਉਤਰਿਆ, ਮੀਂਹ ਪੈਂਦੇ ਵੀ ਲਾਇਆ ਫਿਰ। ਮੈਂ ਇਹਨੇ ਖਾਲੀ ਜੀ ਭਰ ਜਾਣਾ ਜਿਹੜਾ ਇੰਨੀ ਮਿਹਨਤ ਕਰੀ ਵੀ ਐ।
ਉਹ ਤਾਂ ਫਿਰ ਹੈਗਾ ਹੀ ਆ, ਲਾਇਆ ਆ।
ਲਾ ਤਾਂ ਨਹੀਂ ਤਾਂ।
ਮੀਂਹ ਇੰਨਾ ਜ਼ਿਆਦਾ ਨਹੀਂ ਹੈਗਾ ਊਂ, ਚਰੀ ਬਾਜਰਿਆਂ ਖਾਤਰ ਬਹੁਤ ਵਧੀਆ ਹੋ ਗਿਆ ਗੰਨੇ ਨੂੰ।
ਜ਼ਿਆਦਾ ਨਹੀਂ, ਠੀਕ ਹੈ। ਉਹਨੂੰ ਬਹੁਤ ਲੋਟ ਹੈ ਗੰਨੇ ਗੁੰਨੇ ਨੂੰ।
ਹਾਂ,
ਇੱਧਰ ਨੂੰ ਬਹੁਤ ਘੋਰਦਾ ਉੱਪਰ ਨੂੰ।
ਚਰੀ ਬਾਜਰੇ ਨੂੰ, ਗੰਨੇ ਨੂੰ ਬਥੇਰਾ ਹੋ ਗਿਆ।
ਨਾ ਠੰਡ ਹੋ ਜੂਗੀ ਯਾਰ, ਗਰਮੀ ਬਹੁਤ ਸੀ, 2 ਦਿਨ ਹੋ ਗਏ। ਸਾਡੇ ਘਰ ਇੰਨਾ ਕੁ ਪਈ ਜਾਵੇ ਤੀ ਚੌਥੇ ਦਿਨ ਬਹੁਤ ਹੈ।
ਬਹੁਤ ਆ। ਮੈਂ ਤਾਂ ਆਪ ਬਿੰਦਰ ਨੂੰ ਕਹਿ ਕੇ ਹਟਿਆ, ਮੈਂ ਕਿਹਾ 5-7 ਦਿਨ ਬਾਅਦ ਇੰਨਾ ਕੁ ਪੈ ਜਾਵੇ ਬਸ।
ਇੰਨਾ ਕੁ ਪੈ ਜਾਵੇ, ਬਹੁਤ।
ਹੜ੍ਹ ਦੀ ਸਾਨੂੰ ਨਹੀਂ ਲੋੜ ਹੈਗੀ।
ਹਾਂ।
ਨਹੀਂ ਤਾਂ ਹੜ੍ਹ ਹੀ ਆਉਂਦਾ ਇੱਥੇ।
ਆਹ, ਠੀਕ ਆ ਇੰਨਾ ਕੁ।
ਹੁਣ ਲਫਾਫਾ ਦੱਬ ਹੋ ਗਿਆ, ਓਕੇ ਹੋ ਗਿਆ।
ਓਕੇ ਆ, ਬਸ ਪਾਣੀ ਛੱਡਣਾ ਜਿੱਦਣ ਭਈਆਂ ਨੇ ਕਹਿ ਦਿੱਤਾ ਵੀ ਛੱਡ ਦੋ।
ਉਹਨਾਂ ਨੇ ਨਹੀਂ ਕਹਿਣਾ ਹੈਗਾ, ਤੈਨੂੰ ਕਹਿਣਾ ਪੈਣਾ ਉਹਨਾਂ ਨੂੰ।
ਕਾਲੇ ਨੂੰ ਨਾ ਕਹਿ ਦੇ ਤੇ।
ਤੇਰੀ ਪਨੀਰੀ ਖਰਾਬ ਹੁੰਦੀ ਆ।
ਹੁਣ ਮੈਂ ਉਹੀ ਕਹਿੰਦਾ, ਪਨੀਰੀ ਚੜ੍ਹਦੀ ਆ ਉਹ।
ਪੱਕੜ ਹੁੰਦੀ ਜਾਂਦੀ ਆ ਉਹ।
ਹਾਂ।
ਲੱਗਣੀ ਚਾਹੀਦੀ ਆ।
ਅੱਜ ਫੋਨ ਉਹਨਾਂ ਨੂੰ ਕਹਿਣਾ ਕੱਲ੍ਹ ਨੂੰ ਮੈਂ ਪਾਣੀ ਛੱਡ ਦੇਣਾ।
ਹੋਰ ਕਿਆ, ਤੇਰੇ ਤਾਂ ਬਹੁਤਾ ਟਾਈਮ ਲੱਗਣਾ ਨਹੀਂ ਹੈਗਾ।
ਸਾਡੇ 3 ਵਿੱਘੇ ਉਹ ਕਰ ਦੂੰਗੇ, ਆਹ 2 ਦਿਨ ਰੁਕ ਜੂੰਗੇ ਤਾਂ।
ਇਹ ਰੁਕ ਜੀ, ਹਾਂ, 26 ਨਰਮਾ ਹਲੇ।
26 ਨੂੰ ਰੁਕ ਜੂੰਗੇ 2-4 ਦਿਨ।
ਇਹਨੂੰ 2-4 ਦਿਨ ਰੁਕ ਜੀ।
ਹਾਂ।
ਉਹ ਕਰਾ ਦੇ
ਉਹ ਪਹਿਲਾਂ। ਕਦੋਂ ਲਾ ਦੇਣੀ। ਠੀਕ ਨਹੀਂ?
ਚੱਲ, ਜਾ ਬਦਲ ਆ ਕੱਪੜੇ ਕੁੱਪੜੇ, ਹੋ ਜਾ ਰੈਡੀ ਸਟੈਡੀ ਐਂਡ ਗੋ। ਜਿਹੜਾ ਲਿਬੜਿਆ ਵਾ ਹੁਣ।
ਲੈ, ਧੱਕਾ ਹੀ ਲਾਉਣਾ ਸੋ।
ਮੈਂ ਕਿਆ ਹੋ ਗਿਆ, ਧੱਕਾ ਲਾਈ ਆਉਂਦੇ ਤੇ ਮੈਨੂੰ ਇਹ ਦੱਸ।
ਇਹ ਤਾਂ ਬਹੁਤ ਤੰਗ ਕਰਿਆ ਸਾਨੂੰ ਅੱਜ, 2 ਘੰਟੇ ਹੋ ਗਏ। ਹਾਂ।
ਸਾਹ ਥੋੜ੍ਹਾ ਲੈਣ ਦੇਣਾ। ਮੈਂ ਧੱਕਾ ਲਾਈ ਆਉਂਦੇ ਤੇ ਕਿਆ ਹੋ ਗਿਆ ਤਾਂ?
ਹੁਣ ਆ ਗਿਆ ਇਹਨੂੰ।
ਹਾਂ।
ਮਸੀਂ ਮੀਂਹ ਪਿਆ ਦਾ, ਅੱਜ ਗਰਮ ਸਰਦ ਹੋ ਗਿਆ ਇਹ।
ਨਹੀਂ, ਕੋਈ ਗੱਲ ਤਾਂ ਹੋਈ ਆ।
ਗੱਲ ਕੁਝ ਨਹੀਂ ਹੋਈ ਹੈਗੀ।
ਹਾਂ।
ਗੱਲ ਤਾਂ ਇਹਨੂੰ ਕਚਰਾ ਕੁਚਰਾ ਆ ਗਿਆ, ਇਹ ਕਰੰਟ ਛੱਡਦਾ।
ਏ ਕੱਲ੍ਹ ਤਾਂ ਤੂੰ ਨਵਾਂ ਪਵਾ ਕੇ ਲਿਆਇਆ।
ਉਹ ਕੱਲ੍ਹ ਵਾਲਾ ਨਹੀਂ, ਦੂਆ ਹੋ ਗਿਆ ਹੁਣ, ਜਿਹੜਾ ਆਪਾਂ ਉੱਥੇ ਲੈ ਕੇ ਗਏ ਹੇਮਕੁੰਟ ਸਾਹਿਬ ਨੂੰ।
ਫੇਰ ਗੁੱਸਾ ਕਰ ਗਿਆ ਇਹ।
ਪਤਾ ਨਹੀਂ ਕਿਆ ਹੋਇਆ ਸੋਹਣੇ ਨੂੰ।
ਫੇਰ ਗੁੱਸਾ ਹੀ ਕਰਿਆ ਇਹਨੇ ਵੀ ਭਾਈ ਦੂਆ ਸਰਵਾ ਲਿਆ ਤੁਸੀਂ ਕੱਲ੍ਹ।
ਹਾਂ, ਪਤਾ ਨਹੀਂ ਕਿਆ ਹੋਇਆ।
ਹੋ।
ਹੋਰ ਪਹਿਲਾਂ ਦੂਆ ਹੱਥ ਵੀ ਲੈ ਕੇ ਉੱਥੇ ਬੰਦ ਹੋ ਕੇ ਜਾ ਕੇ।
ਹਾਂ।
ਤੇਰਾ ਮੈਂ ਫਿਰ ਹੁਣ ਮਹੱਲਾ ਹੋ ਗਿਆ ਸਟਾਰਟ, ਉੱਥੇ ਵੀ ਟੋਜਰ ਪਾ ਕੇ ਕਰਿਆ ਸੀ।
ਹਾਂ, ਟੋਜਰ।
ਤੂੰ ਨਹੀਂ ਦੇਖਣਾ ਹੁੰਦਾ।
ਹਾਂ।
ਹਾਂ, ਜ਼ੋਰ ਲਾ ਲਾ।
ਹਾਂ।
ਆ ਵੀ ਹੁਣ ਸਿਰੇ ਤੇ ਕਾਲਾ ਪਾਈ ਆਉਂਦਾ ਉੱਥੇ ਤੇ ਤੇਰੀ ਸਰਨੇ ਦੀ ਮੋਟਰ ਕੋਲ ਤੇ।
ਹਾਂ।
ਮੈਂ ਕਿਹਾ ਇੱਥੇ ਨਠਾ ਮਾੜਿਆ ਤਾਂ ਹੁਣ ਆਏ ਨੇ।
ਹਾਂ।
ਇੱਥੇ ਨਠਾਇਆ ਹੋ ਗਿਆ।
ਮੈਂ ਤਾਂ ਆਪ ਦੇਖਿਆ ਨਾ ਖੌਰੂ ਪੈਂਦਾ ਸੀਗਾ, ਪਤਾ ਨਹੀਂ ਕਿਆ ਹੋ ਗਿਆ।
ਹਾਂ।
ਤੈਂ ਫੋਨ ਕਰਦੇ ਤੈਨੂੰ ਤੇ ਫੋਨ ਨਹੀਂ ਚੱਕਿਆ। ਖੌਰੂ ਪੈਂਦਾ ਹੁੰਦਾ ਤਾਂ। ਮੈਂ ਦੇਖ ਲਿਆ ਵੀ ਖੌਰੂ ਪੈਂਦਾ ਹੁੰਦਾ।
ਕਰਿਆ ਭਾਈ।
ਚੱਲ।
ਹੁਣ ਕੱਖ ਵੱਢਣ ਗਿਆ ਤਾ।
ਕੱਖ ਤਾਂ ਜਾਂ ਵੱਢਣੇ ਆ ਮੈਂ।
ਹਾਂ।
ਵੱਢਣ ਚੱਲਿਆ ਤਾਂ ਕਹਿੰਦਾ ਮੋਟਰਸਾਈਕਲ ਬੰਦ ਹੋ ਗਿਆ ਮੇਰਾ।
ਅੱਛਾ, ਮੋਟਰਸਾਈਕਲ ਪਟਾ ਕੇ ਲਿਆਇਆ।
ਤੇ ਮੋਟਰਸਾਈਕਲ ਉਹਨੂੰ ਬਾਹਰ ਸਟਾਰਟ ਕਰਿਆ ਟੋਜਰ ਪਾ ਕੇ, ਉੱਥੇ ਵੀ, ਉੱਥੇ ਤੇ ਵੀ ਬਹੁਤ ਖਿੱਚ ਖੁੱਚ ਕੇ ਲਿਆਂਦਾ, ਤੇ ਉੱਥੇ ਹੋਇਆ ਆ ਕੇ ਮੰਨ ਕੇ ਚੱਲ ਜੱਗੇ ਰਾਂ ਦੇ ਘਰ ਕੋਲ ਉੱਥੇ ਤੇ, ਉਹ ਪਰਾਂ ਤੇ।
ਅੱਛਾ।
ਪਕਾਇਆ ਕੋਲ ਤੇ ਉੱਥੇ ਹੋ ਗਿਆ, ਉਹਨੂੰ ਮੈਂ ਕਿਹਾ ਤੂੰ ਹੁਣ ਆਹ ਲੈ ਜਾ, ਮੈਨੂੰ ਦੇ ਦੇ। ਫਿਰ ਸਾਲਾ ਕਿੱਕ ਨਾਲ ਸਟਾਰਟ ਹੋਣ ਲੱਗ ਗਿਆ। ਆ ਹੁਣ ਅਸੀਂ ਉੱਥੇ ਗੱਗੇ ਦੇ ਗੰਨੇ ਕੋਲ ਚਲੇ ਗਏ, ਉੱਥੇ ਸਟਾਰਟ ਹੋ ਗਿਆ। ਆ ਉੱਥੇ ਸਾਲਾ ਪਿਆ ਬੰਦ ਹੋ ਗਿਆ ਆਉਂਦਾ ਆਉਂਦਾ ਹੀ।
ਬਾ ਫੇਰ ਟੋਚਨ ਪਾ ਲਿਆ।
ਫੇਰ ਕਾਲਾ ਆ ਗਿਆ ਇਹਨੇ ਨੂੰ। ਮੈਂ ਕਿਹਾ ਕਾਲੇ ਟੋਚਨ ਪਾਏ ਨੇ, ਇੱਕ ਨਾ ਹੋਣਾ ਨਹੀਂ।
ਬਣਾਤੀ ਫੇਰ ਰੇਲ।
ਫੇਰ ਖਿੱਚ ਕੇ ਤਾਂ ਲਿਆਉਣੀ ਤਾਂ।
ਇੱਦਾਂ ਸਾਨੂੰ ਇੱਥੇ ਖੌਰੂ ਸੁਣਦਾ ਤਾਂ ਸੀਗਾ ਵੀ ਕੋਈ ਹੁੰਦਾ। ਰਾਜਾ ਕਹਿੰਦਾ ਲੜ ਪਿਆ ਕਹਿੰਦਾ ਕੋਈ।
ਲੜ ਪਏ ਭਈਏ ਭੂਈਏ। ਮੈਂ ਤਾਂ ਬੋਲਦੇ ਆਉਂਦੇ ਕੋਈ।
ਆ ਕਰ ਇਹਨਾਂ ਦੇ ਤਾਂ ਆਪਣੇ ਵਾਲਾ ਹੀ ਆ ਕਹਿੰਦਾ।
ਹਾਂ। ਮੈਂ ਵੀ ਨਠਾ ਲਾ, ਕਹਿੰਦਾ ਮੈਂ ਕਿੱਥੇ ਨਠਾਵਾਂ, ਬਹੁਤ ਪੱਕੀ ਸੜਕ ਆ।
ਉਹੀ ਤਾਂ ਆਪ ਦੇਖੀਏ ਵੀ ਜਿਹੜਾ ਇਹਨਾਂ ਖੌਰੂ ਪੈਂਦਾ ਹੋ ਰਿਹਾ ਕੁਛ।
ਹੋਰ ਯਾਰ।
ਚੱਲ ਵੱਢ ਕੱਖ ਜਾ ਕੇ ਜਾ।
ਕੱਖ ਵੱਢਣੇ ਜਾਂ ਮੈਸਾਂ ਨੂੰ ਪਾਣੀ ਪਿਲਾਉਣਾ ਮੈਂ।
ਪੁੱਛ ਲੈ ਵੀ ਖਾਣੇ ਵੀ ਆ ਕੱਖ ਉਹਨਾਂ ਨੇ ਅੱਜ।
ਖਾਣੇ ਆ ਕੱਖ ਤਾਂ ਯਾਰ।
ਕਿਆ ਪਤਾ ਮੀਂਹ ਕਰਕੇ ਖਰੇ।
ਰੋਟੀ।
ਨਾ ਕਿਆ ਪਤਾ ਮੀਂਹ ਕਰਕੇ ਤੇਰੀ ਸਲਾਹ ਹੀ ਹੋਵੇ। ਨਾਲੇ ਤੈਨੂੰ ਉਦਣ ਦੇ ਕਹਿੰਦੇ ਵੀ ਸਵੇਰੇ ਕੱਖ ਤੈਨੂੰ ਆਏਂ ਕਹਿੰਦੇ ਉਦਣ ਦੇ ਵੀ ਸਵੇਰੇ ਕੱਖ ਵੱਢੇ ਕਰ।
ਕੱਖ ਨਹੀਂ ਪਾਉਣੇ, ਤੂੰ ਰੋਟੀ ਛੱਡ ਦੋ ਰੰਗ।
ਕਹਿੰਦੇ ਤੈਨੂੰ ਵੀ ਅੱਗੇ ਤੂੰ ਸੁੱਕਾ ਸਿੱਧਾ ਪਾਉਂਦਾ, ਸੁੱਕਾ ਸਿੱਧਾ ਪਾ ਦੇ ਭਾਈ।
6 ਮਹੀਨੇ ਤੂੰ ਸੁੱਕਾ ਸਿੱਧਾ ਪਾਈ ਗਿਆ।
ਪਰਸੋਂ ਚੌਥੇ ਤੂੰ ਬਰਗਰਾਂ ਕਹਿੰਦੇ ਸਾਰ ਤਾਂ ਰੋਟੀ ਖਾਧੀ ਨਹੀਂ ਹੈਗੀ।
ਹਾਂ।
ਹੁਣ ਇੱਕ ਨੇ
ਨਹੀਂ, ਇਹ ਕਿੰਨੇ ਦਿਨ ਸੁੱਕਾ ਸਿੱਧਾ ਪਾਉਂਦਾ ਰਿਹਾ, ਦੇਖ ਲੈ।
ਕੌਣ?
ਤੂੰ।
ਉਹ ਗੱਲ ਕਹਿੰਦੇ ਆਈ।
ਉਹ ਸੁੱਕਾ ਸਿੱਧਾ ਥੋੜਾ ਸਮਾਨ ਪਾਉਂਦਾ ਯਾਰ। ਤੂੜੀ ਪਰ ਅਕਸਰ ਨੂੰ ਤਿੰਨ ਤਿੰਨ ਚੀਜ਼ਾਂ ਲਾਈਆਂ ਸੀ ਮੈਂ।
ਤੇ ਅੱਜ ਪਾ ਦਿੰਦਾ ਤਿੰਨ ਚੀਜ਼ਾਂ ਤੂੜੀ ਦੇ ਉੱਪਰ, ਤਾਂ ਕਿਆ ਹੋ ਗਿਆ ਤਾਂ?
ਨਾ, ਨਾ, ਹਲੇ ਹਾਂ? ਵੱਢ ਕੇ ਲਿਆਉਣੇ ਆ।
ਹਲੇ ਕੱਖ ਹੈਗੇ ਆ।
ਕੱਖ ਹੈਗੇ ਆ। ਹੁਣ ਤਾਂ 2 ਕਿੱਲੇ ਹੋ ਗਏ ਸਾਡੇ ਕੱਖਾਂ ਦੇ।
ਨਾ ਉਹ ਕਿਆ ਕਹਿਣ ਲੱਗਿਆ ਤਾ ਤੈਨੂੰ, ਸੁੱਕੇ ਸਿੱਧੇ ਤੇ ਤੂੜੀ ਤੇ।
ਉਹ ਤਾਂ ਮੀਂਹ ਕਣੀ ਚ ਆ ਯਾਰ। ਫਿਰ ਆਪਣਾ ਸਮਾਨ ਸਿੱਟਦੇ ਜਾ, ਨਹੀਂ ਵੱਢ ਹੁੰਦੇ ਬੇਬਸੀ।
ਮੀਂਹ ਪਿਆ ਤਾਂ ਹੈਗਾ ਅੱਜ।
ਕਿਹੜਾ ਮੀਂਹ ਪਿਆ ਸਾਲੇ ਨੇ ਅੱਗ ਲਾਤੀ।
ਅੱਗ ਲਾਤੀ?
ਇਹਦੇ ਨਾਲ ਤਾਂ ਇੱਕ ਹੀ ਚੰਗੇ ਤੇ ਸੀ।
ਰਾਤ ਭਵਿੱਖਬਾਣੀ ਤਾਂ ਐਂ ਕਰੀ ਤੀ।
ਮੈਂ ਤੈਨੂੰ ਕਹਿੰਦਾ ਮੀਂਹ ਪਵਾ ਦੇਣਾ।
ਫੇਰ?
ਪਵਾਤਾ। ਮੀਂਹ ਵੀ ਲਫਾਫਾ ਲਾ ਕੇ ਆਏ ਆ।
ਉਹ ਫਿਰ ਪਵਾ ਦਈਏ।
ਚੌਲ ਕਰਾਉਣੇ, ਪੁੱਛ ਲੈ।
ਚੌਲ।
ਪੁੱਛ ਲੈ।
ਰਹਿਣ ਦੇ।
ਲੈ ਹੁਣ ਦੂਏ ਪਾਸੇ ਨੂੰ ਹੋ ਗਿਆ। ਚੌਲ ਵੀ ਅੱਗੇ ਬਾਈ ਤਾਂ ਇਹੀ ਦਿਨ ਚ ਕਰੇ ਤੇ, ਇਹੀ ਦਿਨ ਚ ਕਰੇ ਤੇ 10 ਤਰੀਕ ਨੂੰ ਹੜ੍ਹ ਪਿਆ ਤਾਂ ਫਿਰ। ਚੌਲ ਵੀ ਇਹੀ ਦਿਨਾਂ ਚ ਕਰੇ ਤੇ।
7 ਤਰੀਕ ਨੂੰ ਕਰੇ ਤੇ, 8।
ਹਾਂ, ਹਾਂ, ਬਾਈ ਚ ਕਰੇ 7-8 ਨੂੰ।
7 ਨੂੰ, 6-7 ਨੂੰ ਪਿਆ ਤਾ ਮੈਂ ਕਹਿੰਦਾ ਮੀਂਹ, ਹੈਨਾ?
ਮੀਂਹ ਪਿਆ ਤਾਂ 10 ਨੂੰ।
ਅੱਛਾ।
11 ਨੂੰ ਨਦੀ ਟੁੱਟੀ ਤੀ।
ਅੱਛਾ।
ਚੌਲ ਕਰੇ ਤੇ ਇਹੀ 7-8 ਤਰੀਕ ਨੂੰ।
9 ਦੀ ਰਾਤ ਨੂੰ ਨਦੀ ਟੁੱਟ ਗਈ ਸੀ।
ਹੈਂ?
9 ਦੀ ਰਾਤ ਨੂੰ ਨਦੀ ਟੁੱਟ ਗਈ ਤਾਂ ਮੈਨੂੰ ਵੀਡੀਓ ਦਿਖਾਈ ਹੈ।
ਆਹ ਮੈਂ ਭੁੱਲ ਗਿਆ ਯਾਰ, ਤੈਨੂੰ ਦਿਖਾਈ ਤੀ ਵੀਡੀਓ ਮੈਂ।
9 ਦੀ ਰਾਤ ਨੂੰ ਨਦੀ ਟੁੱਟ ਗਈ ਤੀ।
9 ਦੀ ਰਾਤ ਨੂੰ?
ਹਾਂ।
ਆ 10 ਨੂੰ ਅਸੀਂ ਉੱਧਰ ਦੇਖ ਕੇ ਆਏ ਤੇ।
ਹਾਂ, 10 ਨੂੰ ਉੱਧਰ ਦੇਖ ਆਏ ਤੇ।
ਹਾਂ।
8 ਨੂੰ ਮੀਂਹ ਪਿਆ ਤਾ।
8 ਨੂੰ, 8 ਔਰ 9 ਨੂੰ 2 ਦਿਨ ਪਿਆ ਪੂਰਾ।
6 ਜਾਂ 7 ਨੂੰ ਚੌਲ ਬਣਾਏ
ਹੁਣ ਇੱਧਰ ਨੂੰ ਘਾਟ ਚ ਨੂੰ ਬਹੁਤ ਹੋ ਲਿਆ ਮੀਂਹ ਅੱਜ ਵੀ। ਆਪਣੇ ਘੱਟ ਹੈ। ਆਹ ਚੱਕਰਾਂ ਹੈ ਨਹੀਂ ਜਮੇ ਗਿਣੀ।
ਹਾਂ, ਹੈ ਨਹੀਂ ਇੱਧਰ ਨੂੰ। ਆ ਮਕੜੌਨੇ ਨਹੀਂ ਹੈਗਾ।
ਆਪਣੇ ਸੋਹਣਾ ਛਿੜਕਾ ਜਿਹਾ ਹੋ ਲਿਆ ਸਵੇਰੋਂ।
ਆਪਣੇ ਸੋਹਣਾ ਹੋ ਗਿਆ ਪਰ।
ਹਾਂ।
ਆਪਣੇ ਤਾਂ ਇੰਨਾ ਹੀ ਚਾਹੀਦਾ ਬਾਈ ਜਿੰਨਾ।
ਆਪਣੇ ਤਾਂ ਇੰਨਾ ਕੁ ਚਾਹੀਦਾ, ਨਹੀਂ ਇੱਥੇ ਊਈਂ ਹੜ੍ਹ ਆ ਜਾਂਦੇ ਯਾਰ।
ਗੰਨੇ ਚਰੇ ਨੂੰ ਫਾਇਦਾ ਹੋ ਗਿਆ, ਰਸਤੇ ਸੁੱਕੇ ਪਏ ਆ।
ਹੋਰ?
ਉਹ ਆਪਣੇ ਤਾਂ ਚਾਰ ਕਣੀ ਹੋਰ ਪੈਂਦੇ, ਊਂ ਹੜ੍ਹ ਆ ਜਾਣਾ ਤਾਂ ਉਰੇ।
ਹੁਣ ਆਹ ਲਾਈਟ ਆਈ ਵੀ ਮੋਟਰਾਂ ਖੜੀਆਂ ਸਾਡੇ।
ਸਭ ਦੀਆਂ ਖੜੀਆਂ।
ਵੀ ਹੋਰ ਫਸਲਾਂ ਨੂੰ ਫਾਇਦਾ ਹੋ ਗਿਆ, ਜਿਹੜਾ ਉੱਪਰ ਦੇ ਮੀਂਹ ਨਾਲ ਕੰਮ ਕਰਨਾ ਉਹ ਕਰਤਾ ਉਹਨੇ।
ਹੋਰ ਕਿਆ?
ਹਾਂ, ਬਿਮਾਰੀਆਂ ਤੋਂ ਹੋ ਗਈਆਂ।
ਬਿਮਾਰੀਆਂ ਤੋਂ ਹੋ ਗਈਆਂ। ਪਹਿਲਾਂ ਜ਼ੋਰ ਕੇ ਪਿਆ ਜਿੰਨਾ ਕੁ ਪਿਆ।
ਨਹੀਂ ਪਿਆ ਸੋਹਣਾ ਵਧੀਆ। ਫਿਰ ਇੱਕ ਹੋਰ ਵੀ ਆ, ਜਿਹੜੀ ਸੁੰਡੀ ਕਹਿੰਦਾ, ਜਿਹੜਾ ਕਾਲਾ ਕਹਿੰਦਾ ਤਾ, ਭੋਲੂ ਦੇ ਵੀ ਹੈਗੀ ਆ।
ਅੱਛਾ।
ਇਹ ਨਿਸ਼ਾਨੀ ਭੋਲੂ ਦੇ ਬੰਗਲੇ ਅੰਤਾਂ ਦੇ ਬੈਠੇ ਆ। ਮੈਂ ਕਿਹਾ ਵੀ ਸਭ ਤੋਂ ਬੜੀ ਨਿਸ਼ਾਨੀ ਇਹੀ ਆ ਵੀ ਜਿੱਥੇ ਜ਼ਿਆਦਾ ਬੰਗਲੇ ਬਹਿੰਦੇ, ਇਹਦਾ ਮਤਲਬ ਸੁੰਡੀ ਆ।
ਅੱਛਾ, ਹੈ 468 ਨੂੰ ਬਿਮਾਰੀ ਦੀ ਦੇਖੀ ਆ ਮੈਂ ਦਲਵੀਰ ਦੇ, ਜਿਹੜੀ ਲੱਗੀ ਵੀ ਉਹ 'ਚ ਵੀ ਬੂਝੇ ਹੈਗੇ ਛੋਟੇ।
ਸੁੰਡੀ ਆ ਫਿਰ।
ਉਹ ਸੁੰਡੀ ਆ ਬਾਈ, ਗਰਮੀ ਦੀ ਪਹਿਲਾਂ ਸੁੰਡੀ ਆ।
ਪਤਾ ਨਹੀਂ ਯਾਰ, ਜਿੱਕਣਾ ਨਾ 21 ਵਿੱਚ ਤੇ ਇੰਨਾ ਕੁ ਬੂਝਾ, ਮੈਂ ਇੰਨੇ ਨੇ ਕੁ ਬੂਝੇ ਦਲਵੀਰ ਦੇ ਅੰਬ ਕੋਲ ਤੇ ਦੇਖਿਆ, ਤਿੰਨ ਕੁ ਮੈਨੂੰ ਦਿਖੇ ਨੇੜੇ ਖੜੇ, ਇੰਨੇ ਨੇ ਕੁ ਬੂਝੇ।
ਅੱਛਾ।
ਜਮਾਂ ਛੋਟੇ ਰਹਿ ਗਏ ਉਹ।
ਚੱਲ ਦੇਖਦੇ ਆ।
ਹੋਰ ਵੱਧ ਹੈ।
ਕੱਲ੍ਹ ਨੂੰ ਗੌਰ ਕਰ ਦੇਖਾਂਗੇ।
ਹਾਂ, ਕੱਲ੍ਹ ਨੂੰ ਗੌਰ ਕਰ ਦੇਖ ਕੇ ਬਣਾਉਣੀ ਆ ਵੀਡੀਓ ਵੀ ਅਸੀਂ।
ਠੀਕ ਆ।
ਮੈਂ ਦੇਖਿਆ 468 ਨੂੰ ਹੈਗੀ ਸ਼ਿਕਾਇਤ।
ਪਤਾ ਕਰੋ ਵੀ ਕਦੇ ਸੁੰਡੀ ਓ ਆ।
ਹਾਂ, ਇਹ ਦੇਖਣਾ ਪੈਣਾ। ਬਾਕੀ ਹੁਣ ਬਾਈ ਅਸੀਂ ਵੀ 468 ਲਾਈ ਵੀ ਆ, ਪਤਾ
ਸਭ ਦੀ 468 ਆ ਸਾਡੇ ਪਿੰਡ 'ਚ ਤਾਂ।
ਬਹੁਤ 468।
ਬਹੁਤ ਜ਼ਿਆਦਾ। ਬੂਟੇ ਵਾਲੇ ਖੇਤ ਹੈਗੇ ਨੇ ਇੱਧਰ ਉੱਧਰਲੇ, ਵਿੱਚ ਬਾਹ ਤਾਂ ਦੋ, ਤਾਂ ਹੀ ਕੋਈ ਵੜ ਕੇ ਬੂਟੇ ਦੇਖੂਗਾ ਉਹ।
ਨਹੀਂ, ਬਾਉਣੇ ਵਾਲੇ ਆ, ਬਾਤਾਂ ਨਾਲੇ ਮੀਂਹ ਇੰਨਾ ਪੁੱਤ ਨਹੀਂ ਪਿਆ,
ਮੀਂਹ ਥੋੜਾ ਸਹੀ ਪਿਆ ਵਾ।
ਮੀਂਹ ਚ ਬਾਉਣਾ ਦੇਖੀ ਤੂੰ।
ਕੱਦੂ ਕਰਨਾ?
ਫਿਰ ਕੱਦੂ ਕਰਨਾ ਇਹਨਾਂ ਨੇ।
ਪਤਾ ਕਾਹਤੇ? ਤੁਹਾਡਾ ਹੁਣ ਵਿੱਚ ਘੁੰਮਣਾ ਏ, ਹੁਣ ਉਦਣ ਆਏ ਉਹ, ਐਡਾ ਐਡਾ ਕੱਖ ਖੜਾ ਤਾ।
ਵੜਦੇ ਹੀ ਤੇ ਪਹਿਲਾਂ ਵੜੇ ਹੀ ਨਹੀਂ ਵਿੱਚ ਬੂਟਿਆਂ ਦੇ ਉਹ।
ਉਹ ਕਹਿੰਦੇ ਕਿ ਸੁਸਰੇ ਕੂੰ ਸ਼ਾਮ ਦਾ ਟਾਈਮ ਹੋਇਆ ਵਾ। ਫਿਰ ਇਹ ਡਰ ਰਹਿੰਦਾ ਅਗਲੇ ਨੂੰ 100 ਚੀਜ਼ ਤੇ, ਉਹਨਾਂ ਨੂੰ ਕਿਹਾ ਤਾਂ ਵੀ
ਸਾਫ਼ ਹੋਊਗਾ ਸਾਲਾ, ਬੰਦਾ ਫਿਰ
ਤੇਰੇ ਕੋਲ ਕੱਲ੍ਹ ਗਏ ਤੇ, ਕੱਲ੍ਹ ਭੇਜੇ ਤੇ ਬੰਦੇ।
575 ਟਰੈਕਟਰ, 7 ਫੁੱਟਾ ਰੂਟਾਵੇਟਰ। ਇਹਨੂੰ ਲੈ ਕੇ ਦੇ ਦੇਣਾ ਵੀ ਜਦ ਮੇਰੇ ਕੋਲ ਟਾਈਮ ਨਹੀਂ ਹੁੰਦਾ ਆਪਣਾ ਬਾਇਆ।
ਸੁਣ ਲਾ ਬਾਈ।
ਟਾਈਮ ਨੂੰ ਤਾਂ ਸਾਲਾ ਤੂੰ ਬਹੁਤ ਕਿਤੇ ਕਲਰਕ ਲੱਗਿਆ ਵੇ।
ਹਾਂ।
ਆਹੋ ਬਈ ਠੀਕ ਆ।
ਹੁਣ ਬੈਠਾ ਟਾਈਮ ਇਹ ਆ ਹੁਣ।
ਉਹ ਤੂੰ ਐਂ ਕਰ ਫਿਰ, ਡਿਊਟੀ ਬਦਲਦੀ ਐ, ਇਹਨੂੰ ਆਪਣਾ ਕੰਮ ਸੰਭਾਲ, ਤੂੰ ਇਹਦੇ ਵਾਲਾ ਸਾਂਭ, ਸਾਰਾ ਕੁਝ ਕਰੀ ਜਾਣਾ ਤੈਂ।
ਜਾਂ ਮੈਂ ਟਰੈਕਟਰ ਚਲਾਉਂਦਾ ਤਾਂ ਬਾਪੂ ਜੀ ਫੜ ਕੇ ਬਿਠਾਲਦਾ ਤਾਂ ਵੀ ਬਹਿ ਜਾ ਤੂੰ, ਰਹਿਣ ਦੇ ਹੁਣ।
ਤੇ ਮੈਂ ਉਹੀ ਗੱਲ ਕਹਿੰਦਾ।
ਇਹਨੂੰ ਧੱਕਾ ਮਾਰ ਮਾਰ ਕੇ ਕੱਢਣਾ ਪੈਂਦਾ।
ਆ ਦੇਖ ਲੈ, ਦੇਖ ਲੈ, ਦੇਖ ਲੈ, ਸਾਰੀ ਕਰੀ ਕਰਾਈ 'ਤੇ ਪਾਣੀ ਫੇਰਤਾ।
ਮੈਂ ਇਹਨੂੰ ਕਿਹਾ ਵੀ ਵਾਹ ਦੇ ਭਾਈ।
ਉਹ ਤੇਰੀਆਂ ਮਿੰਨਤਾਂ ਕਰਦਾ ਵੀ ਵਾਹ ਦੇ, ਵਾਹ ਦੇ।
ਤੂੰ ਆਪੇ ਕਿਹਾ ਵੀ ਟਰੈਕਟਰ ਲੈ ਕੇ ਦੇਣਾ, ਇਹ ਕਰਿਆ ਕਰੂਗਾ।
ਇਹ ਕਹੀ ਤਾਂ ਜਾਂਦਾ।
ਕਹਿੰਦਾ ਵੀ ਮੈਸਾਂ ਵੜਦੀਆਂ ਉੱਥੇ।
ਇਹਦੀ ਗੱਲ ਸਹੀ ਆ, ਜੇ ਮੀਂਹ ਪੈ ਗਿਆ ਫੇਰ ਮੈਸਾਂ ਨੇ ਹਫਤਾ ਖਰਾਬ ਕਰਨਾ ਉਹ।
ਚੱਲਣਾ ਹੀ ਨਹੀਂ।
ਮੀਂਹ ਦਾ ਚੱਕਰ ਆ।
ਮੈਂ ਪਾਣੀ ਛੱਡ ਕੇ ਕੱਦੂ ਕਰ ਦੇਣਾ ਵਿੱਚ।
ਹਾਂ, ਠੀਕ।
ਡੰਗਰਾਂ ਦਾ ਪਤਾ ਕਿਆ ਚੱਕਰ ਹੋਰ ਵੀ ਆ, ਡੰਗਰ ਵਿੱਚ ਵੜਦੇ, ਕੋਈ ਸਿੰਗ ਖੜਕਾਉਣ ਲੱਗ ਜਾਂਦਾ ਉਹਦੇ ਗੈਲ ਤੇਰਾ ਬੂਟੇ ਦੇ ਨਾਲ ਛੱਡ ਦੇਣੇ ਉਹਨਾਂ ਨੇ।
ਯਾਰ ਇੱਥੇ ਸਾਹਿਬਜੋਤ ਤੇ ਗੈਂ ਬੜੀ ਆ।
ਡੌਲੇ ਨੂੰ ਤਾਰ ਦੇ ਬਾਈ, ਡੌਲੇ ਨੂੰ ਤਾਰ ਦੇ।
ਗੈਂ ਬੜੀ ਆ, ਖਾਂਦੀ ਆ ਗੰਨਾ ਹੀ ਉਹਨਾਂ ਤਿੰਨ ਛੱਟੀਆਂ ਤੋੜ ਤੇ ਨੁਕਸਾਨ ਤਾਂ ਹੁੰਦਾ, ਉਹਨੂੰ ਛੱਡਣੀ ਪੈ ਗਈ ਅਖੀਰ ਨੂੰ।
ਹਾਂ, ਤਿੰਨ ਬੂਟੇ ਤੋੜਤੇ ਉਹਦੇ।
ਇਹ ਤਾਂ ਕਹਿੰਦਾ ਵੀ ਜੇ ਮੀਂਹ ਪੈ ਗਿਆ ਫੇਰ ਨਹੀਂ
ਸਾਹਿਬਜੋਤ ਦੇ ਇੱਥੇ ਉਹੀ ਗਏ ਨੇ ਵਿੱਚ ਖਾਂਦੀ ਤਾਂ ਗੰਨਾ ਹੀ ਸੀ, ਕਿਤੇ ਮੁੜ ਮੜਨ ਲੱਗੀ, ਤੁਰ ਲੱਗੀ ਨੇ, ਛੋਟੀ ਛਟੀ ਨਹੀਂ ਉੱਪਰ ਲੰਘ ਕੇ ਤਿੰਨ ਤੋੜਤੀਆਂ, ਤਾਂ ਹੀ ਛੱਡ ਕੇ ਆਇਆ ਉਹ।
ਪੈ ਜਾਣਾ ਮੀਂਹ ਨਾ ਰਾਤ ਨੂੰ ਤਾਂ ਦੱਸਦਾ। ਅੱਛਾ, ਮੀਂਹ ਨਾ ਹੋ ਜਾਣਾ ਰਾਤ ਨੂੰ, ਇਹ ਵੀ ਹੈਗਾ। ਜਿਹੜੇ ਹਿਸਾਬ ਨਾਲ ਵੱਟ ਫੇਰ।
ਦਵਾਈ ਚੱਕ ਕੇ ਕਿੱਥੇ ਲਿਆਉਣੀ ਤੈਂ?
ਚਮਕੌਰ, ਮੇਰੀ ਗੱਲ ਸੁਣ ਲੈ।
ਓ ਯਾਰ, ਪਹਿਲਾ ਗੇਅਰ ਪਾ ਕੇ ਮੈਨੂੰ ਫੜਾ ਦੇ।
ਤੈਨੂੰ ਮੈਂ ਸਿੱਧੀ ਗੱਲ ਦੱਸ ਦਿੰਦਾ, ਮੇਰੀ ਗੱਲ ਸੁਣ, ਹੁਣ ਤੂੰ ਵਾਹਿਆ।
ਸਾਜਰੇ ਚੱਕ ਲਿਆ।
ਪਹਿਲੀ ਗੱਲ ਸੁਣ, ਸਵੇਰੇ ਦਵਾਈ ਤੇ ਪੈਣੀ ਨਹੀਂ ਸਾਜਰੇ ਰੇਹ ਤਾਂ। ਆਪਾਂ ਨੇ ਕੱਲ੍ਹ ਨੂੰ ਗੱਗੇ ਗੱਲ ਵੀ ਜਾਣਾ, ਠੀਕ ਆ? ਉਹ ਤੇ ਬਾਅਦ ਇਹ ਰੱਖੀ ਪ੍ਰੋਗਰਾਮ ਪਰਸੋਂ ਪਾਉਣ ਦਾ, ਕੱਲ੍ਹ ਨੂੰ ਲਿਆਈ ਜਾ ਕੇ ਸਵੇਰੇ ਤੂੰ ਪਹਿਲਾਂ ਦਵਾਈ।
ਕੱਲ੍ਹ ਨੂੰ ਪਾਣੀ ਛੱਡ ਦੇ, ਕੱਦੂ ਕਰਨਾ ਭਈਆਂ ਨੂੰ ਮੈਂ ਕਰਿਆ ਆ।
ਬੂਟਿਆਂ 'ਚ ਕਹਿੰਦਾ ਜੀਰੀ ਲਾਉਣੀ ਭਾਈ।
ਮੈਂ ਤਾਂ ਉੱਥੇ ਨਹੀਂ ਕਹਿੰਦਾ, ਝੱਲੀਆਂ ਕਹਿੰਦਾ।
ਝੱਲੀਆਂ ਕਹਿੰਦਾ? ਮੈਂ ਕਿਤੇ ਬੂਟਿਆਂ 'ਚ ਗੁੱਸੇ ਹੋ ਗਿਆ।
ਤੇਰੀ ਨਹੀਂ ਉਹ ਕਰਦਾ ਹੈਗਾ ਵੀ ਮੈਂ ਨਹੀਂ ਵਾਹੁਣਾ ਹੈਗਾ, ਸਵੇਰੇ ਵਾਹੂੰਗਾ, ਤੂੰ ਵੀ ਛੱਡ ਲੈ ਪਾਣੀ।
ਕਾਹਨੂੰ?
ਕੱਦੂ ਨੂੰ।
ਕੱਦੂ ਨੂੰ ਸਵੇਰੇ ਛੱਡਣਾ। ਅੱਛਾ। ਉਹ ਤਾਂ 2 ਘੰਟੇ ਵੀ ਮੋਟਰ ਭਰ ਕੇ ਮਾਰਨਾ ਉਹ।
ਲਾਈਟ ਨਹੀਂ ਭੱਜਦੀ।
ਲਾਈਟ ਨਹੀਂ ਭੱਜਦੀ, 2 ਘੰਟੇ ਦਾ ਕੰਮ ਮਾਰਨਾ।
ਅੱਜ ਗਈ ਸੀ, ਮਾੜੇ ਜਿਹੇ ਮੀਂਹ 'ਚ ਆ ਗਈ, ਫੇਰ ਆ ਗਈ।
ਫੇਰ ਆ ਗਈ ਲਾਈਟ ਤਾਂ।
ਹਾਂ। ਪਰ ਅੱਜ ਜਿਹੜੀ ਲਾਈਟ ਘਰਾਂ ਭੱਜੀ ਆ ਨਾ, ਬੱਸ ਕਰਾਤੀ ਉਹਨੇ।
ਉਹਨਾਂ ਨੇ ਪਰਮਿਟ ਲੱਤਾ ਵਾ ਤਾਂ ਮੈਸੇਜ ਆਇਆ ਤਾਂ ਵੀ ਲਾਈਨ ਸਾਫ਼ ਸਵਾਰ ਰਹੇ ਆ। ਪਰ ਜਿੰਨਾ ਚਿਰ ਦੇਖ ਲੈ ਲਾਈਟ ਭੱਜੀ ਰਹੀ, ਪੜਦਾ ਇੰਨੀ ਦੀ ਗਰਮੈਸ਼।
ਮੈਂ ਕਹਿੰਦਾ ਪੁੱਛਣਾ।
ਹੁਣ ਦੇਖ ਲੈ।
ਉਹ ਤਾਂ ਸਾਲਾ ਇਨਵਰਟਰ ਜਵਾਬ ਦੇਗਾ ਅੱਜ, ਪਤਾ ਨਹੀਂ ਕਿਆ ਗੱਲ ਹੋ ਗਈ।
ਪਾਣੀ ਪੂਣੀ ਦੇਖ ਉਹਦੇ ਚ।
ਪਾਣੀ ਵੀ ਪਾਇਆ, ਚੈੱਕ ਕਰਿਆ ਮੈਂ, ਹੁਣ ਪਾਇਆ ਪਾਣੀ ਦਾ।
ਤਾਰਾਂ ਦੇ
ਫੇਰ ਦੇਖ।
ਹੈਂ? ਟਾਈਮ ਹੋ ਗਿਆ।
ਤਾਰਾਂ ਦੇ ਦੇ ਅੱਜ।
ਹਾਂ, ਤੂੰ ਮੋਟਰ ਦਾ ਗੁੰਮਿਆ।
ਮੈਂ ਟਾਈਮ ਨਹੀਂ ਲੱਗਦਾ।
ਮੈਂ ਕੱਢ ਕੇ ਰੱਖਿਆ ਹੋਇਆ।
ਯਾਦ ਆ।
ਕਿੰਨਾ ਕੁ ਚਿਰ ਹੋ ਗਿਆ ਉਹਨੂੰ ਰਖਾਏ ਨੂੰ?
ਕਿਹਨੂੰ?
ਬੈਟਰੀਆਂ ਨੂੰ।
ਹੁਣ ਇਹ ਨਹੀਂ ਪਤਾ ਹੈਗਾ ਬਾਈ।
ਬਸ ਫੇਰ।
ਫੇਰ ਇਹੀ ਚੱਕਰ। ਉਹ ਦੇਖ ਲਈ ਲਿਖਿਆ ਹੋਊਗਾ।
ਉਹ ਲਿਖਿਆ ਵਾ ਤਾਂ ਹੁੰਦਾ ਬੈਟਰੀ
ਭੁੱਲੇ ਗਿਆ।
ਉੱਥੇ ਦੱਸ ਕਿਆ ਲੱਭਦਾ ਹੈ।
ਬੈਟਰੀ ਵਾਲੇ ਨੂੰ ਪਤਾ ਹੁੰਦਾ।
ਤੈਂ ਉਹਨਾਂ ਨੇ ਲਿਖਿਆ।
ਮੇਰੀ ਗੱਲ ਸੁਣ ਲੈ। ਜੱਦੀ।
ਉਹ ਆ ਚਾਚਾ ਪੱਤੇ ਖਾਣ ਲੱਗ ਗਿਆ।
ਕਿਆ?
ਬਦਲ ਲਿਆ।
10 ਤਾਂ ਮੈਂ ਹੀਰੇ ਵਾਲੇ ਦੇ ਬਦਲ ਲਏ, ਹੁਣ ਕੰਪਨੀ ਵਾਲੇ ਦੇ ਤੀਆ ਇਹ।
ਕੈ ਸਾਲ ਬਾਅਦ ਬਦਲਦਾ ਇਹਨੂੰ?
ਹੈਂ?
ਕੈ ਸਾਲ ਬਾਅਦ
2 ਸਾਲ ਬਾਅਦ।
ਜਿਹੜਾ ਹੈਗਾ ਨਾ ਹੀਰੇ ਵਾਲਾ 3 ਸਾਲ ਕੱਢਦਾ ਤਾ।
ਹਾਂ, ਤੇ 4, 5 ਪੰਜ ਵੀ ਕੱਢ ਦਿੰਦਾ।
3 ਸਾਲ ਕੱਢਦਾ ਤਾ। ਹੈ ਨਾ, ਉਹ ਨਹੀਂ ਕੱਢਦਾ ਬਾਈ 5।
ਜਿਹੜੇ ਅਸਲੀ ਆ, ਅਸਲੀ ਆ 3 ਸਾਲ ਆ। ਫਿਰ ਜੇ ਦੂਏ ਚਲਾਉਣਾ ਹੈ, ਜੇ ਅੱਧੀ ਰਾਤ ਨੂੰ ਬੰਦ ਹੋ ਗਿਆ, ਫਿਰ ਪੰਜ ਕਢਵਾ ਲਾ, ਚਾਰ ਕਢਵਾ ਲਾ।
ਹਾਂ।
ਮੈਂ ਦੱਸਦਾ ਵੀ ਹੀਰੇ ਵਾਲਾ ਜਿਹੜਾ ਉਹ ਕੱਢਦਾ ਤਾ ਇੱਕ ਨਾ, ਜਿਹੜਾ ਹੁਣ ਨੋਮੀਨਸ ਦਾ ਇਨਵਰਟਰ ਹੈ, ਉਹਦੇ ਨਾਲ ਦਾ ਹੀ ਬੈਟਰਾ ਬੜਾ ਜਿਹੜਾ ਉੱਚਾ ਹੁੰਦਾ।
ਹੁਣ ਕੈ ਸਾਲ ਹੋ ਗਏ ਇਹਨੂੰ?
ਇਹਨੂੰ ਹੋ ਗਏ ਉਹਨੂੰ ਚਾਰ ਦੇ ਗੇੜ ਚ, ਚਾਰ ਦੇ ਉੱਪਰ
ਵੱਧ ਕੱਢਣਾ ਚਾਹੀਦਾ।
ਇਹ ਬਦਲਣਾ ਪੈਣਾ।
ਨਹੀਂ, ਨਹੀਂ।
ਕੰਪਨੀ ਦੇ 6-7 ਸਾਲ ਕੱਢ ਦਿੰਦੇ ਆ।
ਹਾਂ, ਜਾਣੀ 6-7 ਨਹੀਂ ਕੱਢਦਾ ਭਾਈ, ਪਤਾ ਨਹੀਂ ਇੱਥੇ ਚਲੀ ਗਿਆ, ਹੁਣ ਦੇਖਣੀ ਪੈਣੀ ਡੇਟ ਉੱਪਰ।
ਦੇਖ ਲਈ, ਤੈਨੂੰ ਕਿਹਾ ਤਾਂ ਉਹਦੇ ਪਰ ਲਿਖਿਆ ਵਾ ਹੋਊਗਾ। ਆਈ ਨਹੀਂ ਪਤਾ ਲੱਗਣਾ, ਦੇਖੇ ਬਿਨਾਂ ਥੋੜ੍ਹਾ ਪਤਾ ਲੱਗਣਾ।
ਹਾਂ, ਇਹ ਪਤਾ ਨਹੀਂ ਹੈਗਾ ਜਾਣੀ ਅੱਜ ਜਾਣੀ ਉਹਨਾਂ ਹੈਰਾਨ ਕਰਿਆ, ਨਹੀਂ ਪਤਾ ਨਹੀਂ ਲੱਗਦਾ ਹੈਗਾ।
ਉਹ ਬਹੁਤ ਟਾਈਮ ਹੋ ਗਿਆ ਯਾਰ ਰਖਾਏ ਨੂੰ।
ਉਹੀ ਚੱਕਰ ਆ।
ਜਦ ਤੂੰ ਛੋਟਾ ਜਿਹਾ ਤਾਂ।
ਉਹ ਹੀ ਤਾਂ ਪਤਾ ਨਹੀਂ ਕਿੰਨੇ ਰਖਾ ਲਏ।
ਹਾਂ, ਮੈਂ ਸੋਝੀ ਸੰਭਾਲੀ ਦੀ ਜਦ
ਹਾਂ ਹਾਂ, ਸੁਣ ਲੈ ਇਹਦੀ।
ਮੈਂ ਜਦ ਤੇ ਹੀਰੇ ਵਾਲੇ ਦਾ ਲਿਆਉਂਦਾ, ਤੇਰੇ ਤਿੰਨ ਚਾਰ ਤਾਂ ਤੇਰੇ ਹੀਰੇ ਵਾਲੇ ਦੇ ਬਦਲ ਲਏ, ਪੁੱਛ ਲੈ।
ਮੇਰੇ ਕਿੱਥੇ ਬਦਲ ਹੋ ਲੈ?
ਹੀਰੇ ਵਾਲੇ ਦਾ ਲਿਆਂਦੇ ਨਹੀਂ ਆਪਾਂ ਨੂੰ ਫੇਰ
ਸਾਲਾ ਦੂਆ ਹੋਇਆ ਬਦਲਿਆ ਦੂਆ ਬਦਲਿਆ ਸਾਲਾ।
ਮੈਂ ਤਾਂ ਦੂਆ ਬਦਲਿਆ ਹਲੇ।
ਉਹ ਦੂਆ ਬਦਲ ਹੋਇਆ।
5 ਸਾਲ ਬਾਅਦ ਬਦਲਿਆ, ਪਰ
ਲੈ
ਆਪਾਂ ਨੇ ਹੀਰੇ ਵਾਲਾ
7 ਬਾਅਦ, 7 ਬਾਅਦ ਬਦਲਿਆ।
7 ਬਾਅਦ ਬਦਲਿਆ, ਹੁਣ ਲਿਖਾਇਆ ਰੂੜੀ ਨੈਟ
ਪਹਿਲਾਂ ਆਪਾਂ ਨੇ ਹੀਰੇ ਵਾਲਾ ਦਾ ਵੀ ਲਿਆਂਦਾ ਇੱਕ,
ਨਾਲ ਦਾ ਤਾਂ ਉਹ ਹੀਰੇ ਵਾਲਾ, ਤੈਨੂੰ ਪਤਾ ਵੀ ਹੀਰੇ ਵਾਲਿਆਂ ਦਾ ਜਾਣੀ ਕਿ ਮੇਰੀ ਗੱਲ ਸੁਣ ਲੈ ਰਾਏ, ਤੁਸੀਂ ਚਲਾਉਣਾ ਇੱਕ ਪੱਖਾ, ਹੁਣ ਜਿਹਦੇ ਤਿੰਨ ਤਿੰਨ ਚਾਰ ਚਾਰ ਚੱਲਦੇ ਆ।
ਰੂੜੀ ਨੈਟ ਤਾਂ ਹੁਣ ਲਿਖਾਇਆ।
ਤੈਂ ਲਿਆਂਦਾ ਤਾਂ ਹੈਗਾ ਤਾਂ ਮੈਂ ਹੀ ਦਵਾ ਕੇ ਲਿਆ ਦੇ ਇੱਕ ਵਾਰ ਹੀਰੇ ਵਾਲਾ ਦਾ, ਵੀ ਨਹੀਂ ਚੱਲਿਆ ਠੀਕ ਹੈ ਤਾਂ ਬਦਲੇ, ਮੈਂ ਹੀ ਬਦਲਤਾ ਉਹਦੇ ਬਾਅਦ।
ਹਾਂ ਹਾਂ, ਹੀਰੇ ਵਾਲਿਆਂ ਦਾ ਨਹੀਂ ਬਦਲਿਆ ਯਾਰ ਅਸੀਂ
ਹਾਂ,
ਹੀਰੇ ਵਾਲਾ ਨਹੀਂ ਮਸਲਾ ਰਖਾਇਆ ਸਾਡਾ
ਤਾਂ ਪਹਿਲਾਂ ਹੀ ਬਦਲਿਆ ਜਾਂ ਆਪਾਂ ਤਾਂ ਬੈਟਰੀ ਲਿਆਏ
ਮੈਂ ਨਹੀਂ
ਤਾਂ ਉਹ ਉਹੀ ਤਾਂ ਬੰਬੇ ਕਿਹੜਾ ਬਾਈ, ਉਹ
ਤੇ ਗੱਡੀ ਦੀ ਬੈਟਰੀ ਲਿਆਂਦੀ, ਉਹ ਟਰੈਕਟਰ ਦੀ ਬੈਟਰੀ
ਹੈ
ਪਤਾ ਨਹੀਂ ਕਿਹੜਾ
ਪਤਾ ਨਹੀਂ।
ਲਿਆਂਦੀ, ਮੈਸੀ ਦੀ ਉਹ ਲਿਆਂਦੀ ਆਪਾਂ ਨੇ।
ਤਾਂ ਉਹ। ਅਸੀਂ 2014 ਚ ਰਖਾਇਆ ਤਾ ਬੈਂਟਰਾ, ਇਨਵੇਟਰ ਲਵਾਇਆ ਤਾ 2014 ਚ। 2014 ਤੇ ਅਸੀਂ ਹੁਣ ਮੰਨ ਲਿਆ ਵੀ ਸਾਲ ਹੋ ਗਿਆ ਬਦਲੇ ਨੂੰ।
ਹਾਂ, ਪਰ ਪਹਿਲੀ ਉਹੀ ਤਾਂ ਪਹਿਲਾਂ ਰਖਾਇਆ।
23 ਚ ਬਦਲਿਆ ਏ ਦਿਲ ਕਿਤੇ, ਪਰ ਉਹਦਾ ਆਏ ਤਾਂ ਵੀ ਅੱਧੀ ਰਾਤ ਸੀਟੀ ਮਾਰ ਦਿੰਦਾ ਤਾ ਉਹ।
ਚਲ ਦੇਖ ਲੈਂਦੇ ਆ ਬਾਈ, ਪੜ੍ਹ ਕੇ ਡੇਟ ਦੇਖ ਲੈਂਦੇ ਆ, ਜੇ ਬਦਲਣੇ ਵਾਲਾ ਹੀ ਕੰਮ ਬਦਲ ਲਾਂਗੇ ਫਿਰ।
ਡੇਟ ਪੜ੍ਹ ਕੇ ਦੇਖ ਲਈ, ਫਿਰ ਦੇਖ ਲਈ। ਉਹ ਹੁਣ ਇਹ ਤਾਂ ਐਂਡ ਤਾਂ ਕਿਸੇ ਵੀ ਚੀਜ਼ ਦਾ ਹੈਗਾ ਹੀ ਆ।
ਹੈਗਾ ਹੀ ਹੈ।
ਇਹ ਉਹ ਇੱਥੇ ਬੰਦੇ ਦੀ ਮਰਿਆਦ ਨਹੀਂ ਹੈਗੀ।
ਯਾਨੀ ਪਾਣੀ ਪੂਣੀ ਦਾ ਪਾਇਆ ਵਾ, ਹੁਣ ਪਾਣੀ ਵਾਲੇ
ਹਾਂ, ਸਾਹ
ਆ ਦੇ ਲਾ, ਕੱਲ ਚੰਗਾ
ਨਹੀਂ ਪਤਾ
ਆਇਆ ਨਾ ਆਇਆ।
ਭਲਾ ਸਟਾਰਟ ਕਰਕੇ ਲੈ ਗਿਆ, ਉੱਥੇ ਜਾ ਕੇ ਜਵਾਬ ਦੇਦਾ। 1.5 ਘੰਟਾ, 1.5 ਘੰਟਾ ਕਿੱਕਾਂ ਮਾਰੀ।
ਉਹਦੇ ਬਾਅਦ ਤਾਂ ਫੇਰ ਜਵਾਬ ਦੇ ਗਿਆ ਇਹ। ਉਹ ਕਾਲੇ ਟਰੈਕਟਰ ਸਟਾਰਟ ਕਰਿਆ।
ਹਾਂ,
ਹਾਂ, ਉਹ ਕੱਲ ਉੱਥੇ ਵੀ ਜਾਏ ਨੂੰ ਕਿ ਦੇਖ ਲੂ ਵੀ ਘੰਟੇ ਛੱਡਦਾ ਕਿਆ ਛੱਡਦਾ।
ਔਰ ਕਿਆ ਕਾਲੇ ਦੇ ਟਰੈਕਟਰ ਦਾ ਟੋਚਨ ਭਾਈ ਹੁਣ ਖੌਰੂ ਪਾਉਂਦੇ ਸੀਗੇ, ਪਤਾ ਨਹੀਂ ਕਿਆ ਹੋਊਗਾ ਜਦ ਦੇਖਿਆ।
ਵਿੱਚ ਨੂੰ ਰੌਲਾ ਜਿਹਾ ਪਾਉਂਦੇ ਤੇ ਫੋਨ ਤੇ ਵੀਡੀਓ ਉਹਦੇ 'ਚ।
ਹਾਂ,
ਹਾਂ, ਰੌਲਾ ਹੀ ਪਾਉਣਾ।
ਉਹ ਕਰਨਾ ਕਿਆ, ਉਹ ਗੁੱਸੇ ਹੋ ਗਿਆ ਵੀ ਤੁਸੀਂ ਦੂਆ ਸਰਵਾ ਲਿਆ, ਮੇਰੀ ਕਦਰ ਘਟ ਗਈ।
ਹਾਂ
ਚੱਕਰ ਤਾਂ ਆਹ ਹੋਇਆ, ਕੱਲ ਤੁਸੀਂ ਦੂਆ ਸਰਵਾ ਲਿਆ, ਇਹ ਗੁੱਸੇ ਹੋ ਗਏ ਇੰਨੇ ਚ।
ਗੱਲ ਤਾਂ ਉਹੀ ਬੱਚੇ ਆ, ਗੱਲ ਸਹੀ ਆ। ਹਾਂ, ਗੱਲ ਇਹੀ ਹੋਈ ਆ।
ਦੇਖਦੇ ਆ ਮੋਟਰਸਾਈਕਲ ਲੈ ਲੇਗਾ।
ਉਹਦੀ ਮਨਿਆਦ ਪੂਰੀ ਹੋ ਗਈ ਸੀ, ਹੇਮਕੁੰਟ ਦਾ ਮਨਿਆਦ ਦੀ ਬਾਉਦੀ ਉਹ ਖਤਮ ਆ ਉਹ।
ਲੈ ਬਾਈ ਹੇਮਕੁੰਟ ਦੇ ਗੇੜਾ ਲਾਉਂਗਾ, ਇੰਜਣ ਕਰਾਇਆ ਵਾ।
ਇਹਨਾਂ ਨੇ ਜ਼ੋਰ ਲਵਾਤਾ ਯਾਰ, ਉਹਦਾ ਜ਼ੋਰ ਲਵਾਤਾ ਇਹਨਾਂ ਨੇ। ਹੇਮਕੁੰਟ ਸਾਹਿਬ ਨੂੰ ਨਹੀਂ ਤਾਂ ਜਾਣਾ ਉਹ, ਇਹਨਾਂ
ਇੰਜਣ ਸਾਹ ਘੱਟ ਹੁੰਦਾ ਹੁੰਦਾ।
ਹਾਂ, ਧਾਰ ਹੋ ਗਈ ਉਹਦੀ, ਧਾਰ ਹੋ ਗਈ ਉਹਦੀ ਭਾਈ।
ਨੇ ਜ਼ੋਰ ਲਵਾਇਆ। ਹਾਂ, ਹੁਣ ਪੰਮਾ ਕੁਝ ਕਹੇ ਮੰਨੇ ਤੇ ਮੰਨੇ ਜੇ ਨਾ ਮੰਨੇ, ਹੁਣ ਅੱਧ ਤਾਂ ਬਣਦਾ ਜਾਂ ਨਵਾਂ ਲੈਣਾ ਹੈ।
ਫੇਰ ਤਾਂ ਉੱਥੇ ਸੀਲ ਹੁੰਦਾ ਉੱਪਰੇ ਪਹਾੜਾਂ ਦੇ, ਫੇਰ ਮੁੜ ਕੇ ਨਾ ਆਉਂਦਾ ਇਹ।
ਹਾਂ,
ਨਾਲ ਕਾ ਬੈਠਾ ਹੁੰਦਾ
ਮੈਂ ਬੈਠਾ ਤਾ,
ਇਹ ਪੰਮ ਦੋਹੇ ਤੇ ਬਾਪੂ ਰੇ
ਪੰਮੇ ਦੀ
ਅੱਧ ਬਣਦਾ ਮੇਰਾ ਕਿਤੇ ਅੱਧ
ਅੱਧ
ਬਣਦਾ ਅੱਧ ਵੀ ਨਹੀਂ ਬਣਦਾ,
ਬਣਦਾ ਉੱਥੇ ਤਾਂ ਸਹੀ ਸਲਾਮਤ ਆ ਗਿਆ।
ਬਣਦਾ ਦੋਹਾਂ ਦਾ।
ਵਾ ਠੀਕ ਆ।
ਨਾ ਨਾ, ਆਉਂਦੇ ਹੋਏ ਤਾਂ ਧਰਾਈ ਹੋਤੀ ਤਾਂ ਹੀ ਆ ਗਿਆ।
ਤਾਂ ਹੀ ਆ ਗਿਆ। ਜਿਹੜੀ ਤਰਾਈ ਵਾਲਾ ਰੋਡ ਤਾਂ ਜਿਹੜਾ ਉਹਦੇ ਗਲ ਪਾਉਣਾ ਤਾਂ ਚੜਾਈ ਵਾਲੇ
ਉਹ ਜਿਹੜੀ 12 ਕਿਲੋ ਵਾਲੀ ਚੜਾਈ ਆ ਨਾ, ਬੱਸ ਕਰਾ 12 ਕਿਲੋਮੀਟਰ ਵਾਲੀ ਚੜਾਈ ਬੱਸ ਕਰਾ ਦੀ ਮੋਟਰਸਾਈਕਲ ਦੀ ਉਹ।
ਹਾਂ ਭਾਈ, ਕੋਈ ਬਾਤ ਨਹੀਂ, ਆਰਾਮ ਨਾਲ ਜਾਈ ਗਿਆ ਤਾਂ
ਆਈ ਆ ਬਈ, ਉਹ ਸਾਤੇ ਅੱਗੇ ਲੰਘ ਜਾਂਦੇ ਤੇ ਅਸੀਂ ਪਿੱਛੇ ਰਹਿ ਜਾਂਦੇ ਤੇ, ਪਰ ਅਸੀਂ ਦਬਦੇ ਨਹੀਂ ਤੇ।
ਬਾਤਾਂ ਦੀ ਬੱਚੇ ਤੇ ਫੇਕ ਫੇਰ ਰਾਜ ਦੇ ਤੇ ਨਾਲੇ
ਇੱਕ ਹੋਰ ਤਾਂ ਨਾਲੇ ਹੋਰ ਤਾਂ ਵੀ ਇਹਨਾਂ ਬਗੈਰ ਉਹਨਾਂ ਦੀ ਗੱਤ ਨਹੀਂ ਸੀ ਹੈਗੀ, ਉਹਨਾਂ ਨੂੰ ਖੜਨਾ ਪੈਂਦਾ।
ਸਾਨੂੰ ਉਹਨਾਂ ਦਾ ਐ ਤਾਂ ਵੀ ਲੈ ਕਈ ਵਾਰੀ ਤਾਂ ਉਰੇ ਪਾਸੇ ਲੰਘ ਗਏ, ਇੱਕ ਵਾਰ ਤਾਂ ਉਹ
ਮੈਂ ਉਹੀ ਕਹਿੰਦਾ ਵੀ ਇਹਨਾਂ ਬਗੈਰ ਗੱਤ ਨਹੀਂ ਸੀ, ਇਹਨਾਂ ਨੂੰ ਡੀਕਣਾ ਪੈਂਦਾ ਤਾਂ ਖੜ ਕੇ ਉਹਨਾਂ ਨੂੰ, ਜੇ ਕਹੀ
ਮੈਂ
ਉਰੇ ਪਾਸੇ
ਨਾ ਹੀ ਆ ਯਾਰ।
ਇਹਨਾਂ ਨੂੰ ਕਿਹਾ ਤਾਂ ਹੈਗਾ ਤਾਂ ਮੈਂ ਬੋਲਟ ਲੈ ਜਾਓ, ਖੜਾ ਹੈ ਘਰਾਂ।
ਐਟ ਏ ਟਾਈਮ ਥੋੜਾ ਹੁੰਦੀ ਚੀਜ਼।
ਲੈ ਉਹਨੂੰ ਕਹੇ ਐਟ ਟਾਈਮ ਨੂੰ ਕਿਹਾ ਤਾਂ ਬੈਟਰੀ ਰੱਖਣ ਦੀ ਲੈ ਕੇ 1000 ਰੁਪਏ ਰੱਖ ਕੇ ਤੋੜ ਦੇਣਾ ਤਾਂ ਉਹਦਾ ਕਿਆ ਵਿਗੜਦਾ, ਜਿੱਥੇ ਮਰਜ਼ੀ ਲੈ ਜਾ ਉਹਨੂੰ, ਉਸ ਤਰ੍ਹਾਂ ਹੀ ਖੜਾ ਉਹ।
ਸ਼ਾਮ ਨੂੰ ਤਾਂ ਅਸੀਂ ਸਲਾਹ ਬਣਾਈ 4 ਵਜੇ 3 ਵਜੇ।
ਮੈਂ ਤਾਂ ਆਪ ਸਾਲੇ ਰੀੜਾ ਹੀ ਉੱਧਰ ਟੁੱਟ ਜਾਂਦਾ, ਬੋਲਟ ਦੀ ਬੈਟਰੀ ਚਾਰਜ ਕਰਨੇ ਵਾਲੀ ਆ, ਰੀੜਾ ਨਹੀਂ ਮਿਲ ਰੀੜਾ ਤੇਰੇ ਪਾ ਕਿਹਦੇ ਪਾ ਕਾਲੇ ਪਾ ਨਾ ਤੇਰੇ ਪਾ ਹੈਗੀਆਂ
ਚੱਲ ਕੋਈ ਨੀ।
ਮੇਰੇ ਪਾ ਵੀ ਹੈਗੀਆਂ।
ਕਾਲੇ ਕਾਲੇ ਪਾ ਵੀ ਹੈਗੀਆਂ, ਕਾਲੇ ਵਾਲੀ ਨਹੀਂ ਲਿਆ ਕੇ ਕਰੂੰਗਾ।
ਉਹ ਨਹੀਂ ਬੈਟਰੀ ਚਾਰਜ ਹੋਣੀ ਹੈਗੀ, ਉਹ ਨਵੀਂ ਰੱਖ ਹੋਣੀ ਆ।
ਹਾਂ, ਚੱਲ ਫੇਰ ਮਾਸਣ ਵਾਲੇ ਚੜ ਤੂੰ ਵੀ ਗੱਡੀ।
5 ਸਾਲ ਹੋ ਗਏ ਉਹਦੀ ਬੈਟਰੀ ਨੂੰ।
ਚਲੋ।
ਨਾ ਗੱਡੀ ਕੇ ਚੜਨਾ, ਮੈਨੂੰ ਦੱਸੋ, ਮੈਂ ਹੀ ਲਿਆ ਦੇਣੀ।
ਆ ਪੈਸੇ
ਨਾ, ਮੈਂ ਦੇ ਕੇ ਵੀ ਆਉਣੀ ਵਿੱਚ ਉਹ।
ਉਹ ਖੋਲ ਕੇ ਦੇ ਦਿਓ।
ਵਿੱਚ ਰੱਖਣੀ ਆ।
ਰੱਖਣੀ ਆ।
ਨਹੀਂ, ਨਹੀਂ,
ਨਾ, ਨਾ, ਵੱਧ ਰੱਖਦੇ ਆ।
ਮੋਟਰਸਾਈਕਲ ਦੀ।
ਹਾਂ, ਹਾਂ।
ਬੁਲਟ ਦੀ ਬੜੀ ਆ ਫੇਰ ਵੀ।
ਬੁਲਟ ਵੀ ਐਡੀ ਆ ਯਾਰ।
ਮੈਂ ਬਦਲਾ ਕੇ ਲਿਆ ਹੁਣ।
ਹਾਂ।
100 ਰੁਪਏ ਰੱਖੀ ਪੈਣੀ ਬੈਟਰੀ।
ਉਹ ਇੰਨੇ ਕੀ ਦੀ ਰੱਖਦੇ?
1800 ਦੀ ਨਹੀਂ ਮੈਨੂੰ।
ਅੱਛਾ।
1900 ਦੀ ਬੈਟਰੀ ਦੀ।
ਚੱਲ 100 ਰਹੂਗਾ ਹੀ ਵਿੱਚ।
1900 ਦੀ ਹੋ ਗਈ ਤਾਂ 1000 ਰੁਪਏ ਖਾਈ, ਤੂੰ ਕਿਹੜੀ ਰਖਾ ਲਿਆ?
ਲੈ। 800 ਦੀ ਤਾਂ ਮੈਂ ਪਲਾਟੀਨੇ ਚ ਰਖਾ ਕੇ ਲਿਆਇਆ।
ਕਿਹੜੇ ਸਾਲ ਦੀ ਫਿਰਦਾ ਤੂੰ?
5 ਸਾਲ ਹੋ ਗਏ।
1900 ਦੀ ਰਖਾਈ ਬੈਟਰੀ।
800 ਦੀ ਤਾਂ ਮੈਂ ਪਲਾਟੀਨੇ ਚ ਰਖਾ ਕੇ ਲਿਆਇਆ। ਮਿਲੋ ਬਾਈ ਪੂਰੀ ਨੂੰ। ਪੂਰੀ ਕਿੱਦਾਂ? ਠੀਕ ਆ?
ਹਾਂ ਜੀ, ਹਾਂ।
ਪਨੀਰੀ ਪੱਟਣ ਆਇਆ ਵੱਜ ਹੈ?
ਆ ਪਨੀਰੀ ਪੱਟਣ ਲੱਗੇ ਬੰਦੇ।
ਲੈ ਬਈ, ਉਧਰ ਦੱਲੀ ਵੀ ਆਉਂਦਾ ਚੱਲਿਆ, ਮਾਰਦਾ ਛਾਲਾਂ।
ਦੱਲੀ ਖੁਸ਼ ਹੋਇਆ ਪਿਆ, ਕੱਦੂ ਕੁੱਦੂ ਕਾਫੀ ਖੱਟ ਤਾਂ।
ਬੁਲਟ ਬਲਟ ਤਾਂ ਲੈ ਕੇ ਆ, ਫਿਰ ਤਾਂ ਸਾਈਕਲ ਪਰ ਆ। ਬੁਲਟ ਲੈ ਕੇ ਆ, ਫਿਰ ਸਾਈਕਲ ਫਰੀ ਆ।
ਲੈ ਬਈ, ਦੱਲੀ ਵੀ ਪਹੁੰਚ ਗਿਆ।
ਚੱਲ ਬਾਈ।
ਵਧੀਆ।
ਦੱਲੀ ਬੁਲਟ ਲਿਆ, ਉੱਥੇ ਘੁੰਮਿਆ।
ਬੁਲਟ ਚਾਹੀਦਾ ਯਾਰ।
ਪੰਜ ਖੜੇ, ਕਿਹੜੇ ਚਲੇ ਗਏ?
ਹੈਂ?
ਪੰਜ ਖੜੇ ਆ।
ਪੰਜ ਖੜੇ ਆ।
ਫਿਰ ਰੋਜ਼ ਦਾ ਦਿਨ ਬੰਨ੍ਹ ਲਾ ਇੱਕ।
ਇਹ ਨੰਬਰ ਵਾਰੀ ਸੇ ਚਲਾਉਂਦਾ ਹੋਣਾ ਹੈ।
ਹੈਂ?
ਨੰਬਰ ਵਾਰੀ ਸੇ ਚਲਾਉਂਦਾ। ਹਾਂ।
ਬਸ।
ਹਾਂ।
ਪੁੱਛਣਾ ਤਾਂ।
ਫਿਰ ਦਿਨ ਬੰਨ੍ਹ ਲਾ।
ਸਕੂਟਰੀ
ਉਹ ਇੱਧਰ ਨੂੰ ਆ ਜਾ।
ਸਕੂਟਰੀ ਜ਼ਿਆਦਾ ਚੱਲਦੀ ਆ।
ਅੱਛਾ।
ਖੇਤਾਂ 'ਚ।
ਅੱਛਾ।
ਸਕੂਟਰੀ ਜ਼ਿਆਦਾ ਚਲਾਉਂਦਾ ਹੈ।
ਆ ਦੇਖ ਲੈ, ਦਿਨ ਬੰਨ੍ਹ ਲਾ ਫਿਰ, ਸੰਡੇ, ਮੰਡੇ, ਟਿਊਜ਼ਡੇ।
ਸਕੂਟਰੀ ਦੋਏ ਖੜੀ ਆ, ਖੇਤਾਂ 'ਚ ਹੌਲੀ ਚੱਲਦੀ ਆ।
ਹਾਂ।
ਰੱਖਦੇ ਨਹੀਂ ਹੈਗੇ ਮੋਟਰਸਾਈਕਲ ਅਸੀਂ ਤਾਂ।
ਸਕੂਟਰੀ ਚਲਾਉਂਦਾ। ਸਕੂਟਰੀ ਦਾ ਸ਼ੌਂਕੀ।
ਉਹ ਸਾਈਕਲ ਠੀਕ ਆ ਦੱਲੀ, ਕੋਈ ਬੰਦਾ ਠੀਕ ਆਂਦਾ ਫਿੱਟ।
ਠੀਕ ਹੈ, ਨੰਬਰ 2, ਹੁਣ ਟਾਇਰ ਨਵਾਂ ਪਾ ਸਕਦਾ, ਉਹ ਚ ਗੋਡਾ ਵੀ ਕੰਮ ਕਰਦਾ, ਉਹ ਵੀ ਚਾਲੂ ਹੁੰਦਾ ਰਹਿੰਦਾ।
ਅੱਛਾ, ਗੋਡਾ ਵੀ ਕੰਮ ਕਰਦਾ।
ਹਾਂ, ਸਾਈਕਲ ਚਲਾ ਕੇ ਤਾਂ ਦੇਖਦਾ।
ਸਾਈਕਲ ਚਲਾ ਕੇ ਦੇਖ ਤਾਂ ਗੋਡੇ ਕੰਮ ਕਰਨੇ ਤੇਰੇ।
ਗੱਲ ਵੀ ਪੱਕੀ ਹੈ ਭਾਈ, ਮੈਂ ਤਾਂ ਠੀਕ ਆ।
ਨਾ, ਸਾਈਕਲ ਹੈ ਤਾਂ ਸਭ ਤੋਂ ਬੈਸਟ ਚੀਜ਼ ਆ।
ਠੀਕ ਆ, ਰੋਟੀ ਖਾਧੀ ਉਹ ਵੀ ਹਜਮ ਆ।
ਸਭ ਕੁਝ ਹਜਮ ਆ।
ਤਾਂ ਹੀ ਸਾਈਕਲ ਚਲਾਉਂਦਾ ਤੂੰ। ਕਿੰਨੀ ਕੁ ਰਹਿ ਗਈ, ਕਿੰਨੀ ਕੁ ਲੱਗ ਗਈ?
ਢਿੱਲੀਆਂ ਰਹਿ ਗਈ ਬਸ, ਕਿੱਲਾ ਹੋ ਗਿਆ ਬਸ, 34 ਦਾ ਥੋੜੀ ਰਹਿ ਗਿਆ।
ਲੇਬਰ ਦੇ ਕਹਿੰਦੇ ਤੁਸੀਂ ਤਿੰਨ ਚਾਰ ਪਾਲਟੀ ਬੰਨੀ ਬੈਠੇ ਆ।
ਬਹੁਤ ਸਾਰੀ
ਦੰਦੇ ਹੋ ਨਹੀਂ ਲੇਬਰ ਕਹਿੰਦੇ ਆ।
ਆਹ ਤਾਂ।
ਸਾਰੀ ਲੇਬਰ ਦੱਲੀ ਨੇ ਕਾਬੂ ਕਰੀ, ਸਾਡੇ ਵਾਲੀ ਵੀ ਦੱਲੀ ਨੇ ਫੜ ਲਈ।
ਕਹਿੰਦੇ ਵੀ ਤਿੰਨ ਚਾਰ ਪਾਲਟੀ ਦੱਲੀ ਬੰਨੀ ਬੈਠਾ। ਜਦ ਦੀ ਲਵਾਈ ਸ਼ੁਰੂ ਹੋਈ ਕਹਿੰਦੇ ਛੱਡਦੇ ਹੀ ਨਹੀਂ।
ਐਂ ਹੀ ਚੱਲਦਾ।
ਪੱਕਾ ਭਾਂਡਾ ਤੂੰ। ਕਿੰਨੇ ਕਿੱਲੇ ਲਾਉਣੇ ਦੱਲੀ?
ਦੇਖਦੇ ਹਾਂ, ਲਾਉਂਦੇ ਆ ਨਾ।
ਨਾ ਨਾ, ਊਂ ਟੋਟਲੀ ਕਿੰਨੇ ਕਿੱਲੇ ਲਾਉਣੇ ਜੀਰੀ ਦੇ?
ਅਜੇ ਕਿਹੜੇ ਗਿਣੇ ਇਹਨੇ, ਇਹ ਤਾਂ ਲਾ ਕੇ ਦੱਸੂਗਾ।
ਬਈ ਇਹ 40-50 ਕਿੱਲੇ ਕਹਿੰਦੇ ਨੇ ਬਈ।
ਇਹ ਤਾਂ ਲਾ ਕੇ ਦੱਸੂਗਾ ਹੁਣ ਕਿੰਨੇ ਕਿੱਲੇ ਲਾਉਣੇ ਇਹਨੇ।
ਲੱਗਦੇ ਆ।
ਇੰਨੇ ਕੁ ਤਾਂ ਹੈਗੇ ਆ।
ਲੱਗਦੇ ਆ।
ਮੀਂਹ ਪੈ ਗਿਆ, ਵਧੀਆ ਹੋ ਗਿਆ।
ਵਧੀਆ ਹੋ ਗਿਆ।
ਲੱਗਦਾ ਤਾਂ ਔਖਾ ਜਿਹਾ ਹੀ ਆ।
ਗਰਮੀ ਬਹੁਤ ਆ।
ਉਹ ਗਰਮੀ ਕਰੇਗਾ, ਮੀਂਹ ਪੈ ਕੇ ਗਰਮੀ ਹੋਣੀ ਓ ਆ।
ਗਰਮੈਸ਼ ਤਾਂ ਉੱਠਣੀ ਹੀ ਉੱਠਣੀ ਹੈ।
ਹਾਂ, ਦੋ ਥੈਲੇ ਰੇਹ ਦੇ ਪਾ ਕੇ ਆਇਆ।
ਹੁਣ? ਹਾਂ। ਅੱਛਾ।
ਯੂਰੀਆ ਕੱਲਾ ਹੀ।
ਯੂਰੀਆ ਡਾਇਆ ਨਹੀਂ ਪਾਉਂਦਾ?
ਡਾਇਆ ਪਾਤਾ।
ਡਾਇਆ।
ਪਹਿਲਾਂ ਪਾਤਾ।
ਦੱਲੀ ਆ ਇਹ।
ਦੱਲੀ ਦਾ ਐਡਵਾਂਸ ਚੱਲਦਾ ਯਾਰ, ਹਨਾ।
ਦੋ ਹੱਥਾਂ ਕਾ ਦਵਾਈ ਪਾਵੇ ਉਦਣ।
ਅੱਛਾ।
ਹਾਂ, ਦੋਵਾਂ ਚ ਇੱਕ ਇੱਕ ਸੀਸੀ ਫੜ ਲਈ।
ਪਾਈਆਂ?
ਨਾ, ਦੋ ਸੀਸੀਆਂ ਫੜ ਲਈਆਂ ਹੱਥਾਂ 'ਚ ਦੋਵਾਂ 'ਚ।
ਇੱਕ ਇੱਧਰ ਨੂੰ, ਇੱਕ ਇੱਧਰ ਨੂੰ।
ਚੱਲਦੇ ਆ, ਚੱਲਦੇ ਹੀ ਚੱਲਦੇ।
ਕਿਹੜਾ ਮੈਂ ਕਰੇ, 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 ਕਰੇ।
ਮੈਂ ਕਹਿੰਦਾ ਰੇਹ ਦੀ ਝੋਲੀ ਵੀ ਇਹ, ਫਿਰ ਉਹ ਜਿਹੜਾ ਥੈਲੇ ਨੂੰ ਕਹਿੰਦੇ ਕੱਟ ਕੇ ਨਾ
ਆਏ ਵਾਲਾ, ਇਹ ਕੈਂ ਸਿੱਟੀ ਜਾਵੇ, ਕੈਂ ਸਿੱਟੀ ਜਾਵੇ,
ਉਹ ਜਿਹੜਾ ਉਹਦੇ ਮੈਂ ਦਿਖਾਉਂਦੇ ਆ, ਚਾਈਨੀਜ਼ ਜਿਹਨੇ ਪੱਟ ਕੇ ਗਲ ਮਾ ਝੋਲਾ ਜਿਹਾ ਬਣਾ ਕੇ ਥੈਲੀ ਜਿਹੀ ਨਹੀਂ ਬਣਾ ਦਿੰਦਾ।
ਹਾਂ।
ਬਾਂਹ ਪੱਟ ਕੇ ਚੱਲੀ ਚੱਲਣ ਦੇ ਚਾਰੇ ਪਾਸੇ ਨੂੰ ਮੁੱਠੀ।
ਦੱਲੀ ਨੂੰ ਦਿਖਾ ਦੀ, ਦੱਲੀ ਨੂੰ ਉੱਕਣੀ ਰੇਹ ਪਾ ਦੇਣਾ, ਦੱਲੀ ਕਿਤੇ ਘੱਟ ਆ।
ਦਿਖਾਊਂਗਾ ਬਣਾ ਕੇ ਐਨ ਕੱਟ ਕੇ ਨਾ ਇਹ, ਬਸ ਗਲ ਮਾ ਪਾ ਜਾਂਦੀ ਆ ਉਹ।
ਸਭ ਲੈ ਕੇ ਦੇਖਦੇ ਆ। ਕੋਈ ਚੀਜ਼ ਛੱਡੀ ਹੈਗੀ।
ਗੱਡੀਆਂ ਤਾਂ ਤੂੰ ਬੜੀਆਂ ਚਲਾਉਂਦਾ।
ਗੱਡੀ ਕਿਆ ਚੱਕਰ ਆ?
ਹਾਂ। ਦੱਲੀ ਹੈ, ਦੱਲੀ ਹੈ ਇਹ, ਨਾਲੇ ਪੰਗੇ ਦੇਖ ਲੈ ਇਹਨੇ ਸ਼ਿਵ ਜੀ ਮਾਮਾ।
ਨਹੀਂ ਆਉਣਾ ਆਪਣੇ ਆਪਣੇ ਆਣੇ।
ਦੱਲੀ ਹੈ ਇਹ। ਨਾ ਛੇੜ ਦੱਲੀ ਨੂੰ ਤੂੰ। ਅੱਛਾ।
ਗਰਮੀ ਗੁਰਮੀ ਹੈ, ਕੋਕ ਕਾਕ ਪੀ ਲਿਆ ਅੱਜ?
ਨਿੰਬੂ ਪਾਣੀ।
ਨਿੰਬੂ ਪਾਣੀ ਪੀਤਾ ਅੱਜ? ਕੋਕ ਦਾ ਖਹਿੜਾ ਛੱਡਤਾ ਹੁਣ? ਕਾਹਦੇ?
ਨਿੰਬੂ ਜਾਂਦਾ ਕਿਲੋ। ਚੱਲਣ ਦੇ।
ਕਿੰਨੇ ਕੁ ਦਿਨ ਚੱਲ ਜੂ ਕਿਲੋ?
ਚੱਲੀ ਜਾਂਦਾ।
ਲੈ, ਇੱਕ ਦਿਨ ਚ ਤਾਂ ਕਿਲੋ ਨਿੰਬੂ ਪੀ ਜਾਣੇ।
ਮੇਰੀ ਗੱਲ ਸੁਣ ਲੈ ਬਾਈ।
ਹਾਂ।
ਇਹ ਨਿੰਬੂ ਮੁੱਕਿਆ, ਮੇਰੀ ਲੱਸੀ ਤਾਂ ਹੈਗੀ ਉਹ ਆ ਮਿੱਠੀ।
ਲੱਸੀ ਸਭ ਮੁੱਲ ਦੀ ਮਿੱਠੀ ਕਾਹਦੇ, ਆਪਣੀ ਘਰ ਦੀ ਲੱਸੀ ਸਭ ਤੋਂ ਵਧੀਆ।
ਵਿੱਚ ਚੀਨੀ ਪਾ।
ਹਾਂ।
ਪਾ ਤਾਂ ਐਂ ਚੱਲਣ ਦੇ।
ਹਾਂ।
ਪਾ ਪਾਣੀ ਠੋਕ।
ਹਾਂ।
ਪਾ ਚੱਲਣ ਦੇ।
ਹਾਂ, ਫਰੀ ਦੀ ਚੀਨੀ ਕਰਕੇ ਵੀ ਚੀਨੀ ਨਾ ਖਾਈ ਜਾਈਂ ਕਿਤੇ।
ਹੈਂ?
ਵੀ ਮੋਰਿੰਡੇ ਦੀ ਚੀਨੀ ਮਿਲ ਜਾਂਦੀ ਹੈ, ਕਿਤੇ ਚੀਨੀ ਓ ਖਾਈ ਜਾਵੇ।
ਸ਼ੂਗਰ ਨਾ ਕਰਾ ਲਈ ਕਿਤੇ।
ਕਹਿੰਦਾ ਮਿੱਠੇ ਦਾ ਸ਼ੌਕੀਨ ਬਹੁਤ ਆ।
ਬਾਅਦ ਚੋਂ ਕਿਤੇ ਗੂਠੇ ਵੱਢਣੇ ਪਵੇ, ਗੂਠਾ ਪਹਿਲਾਂ ਵੱਢ ਹੁੰਦਾ। ਹੱਥ ਦਾ ਲਾ ਲਾ, ਹੱਥ ਦਾ ਨਾ ਵਢਾ ਲਈਂ ਕਿਤੇ। ਇਹ ਆਧਾਰ ਕਾਰਡ ਪੇ ਹੀ ਚੱਲਦਾ।
ਕੋਈ ਚੱਕਰ ਨਹੀਂ ਹੁੰਦਾ, ਗੂਠਾ ਕਾਹਦੇ ਬਾਅਦ।
ਇਹਨੇ ਪੈਰ ਦਾ ਚਲਾ ਦੇਣਾ।
ਹਾਂ, ਇਹਨੇ ਪੈਰ ਦਾ। ਉੱਤੇ ਜਿਹੜੇ ਹੱਥ ਦਾ ਲੱਗਿਆ ਵਾ ਨਾ, ਤੇ ਪੈਰ ਦਾ
ਚੱਲੂਗਾ।
ਹਾਂ। ਦੱਲੀ ਆ ਬਾਈ ਇਹ, ਉਹੀ ਨਹੀਂ ਹੈਗਾ।
ਸਹੀ ਗੱਲ।
ਚੜ੍ਹਾਈ ਪੂਰੀ ਹੈ ਇਹਦੀ। ਸਰਪੰਚ ਬਣਾਉਣਾ ਐਤਕੀਂ ਇਹ।
ਇਹ?
ਹਾਂ।
ਚਾਹੀਦਾ, ਪੱਕੀ ਗੱਲ ਆ ਬਈ, ਇਹਦਾ ਘੁੰਮਣਾ ਫਿਰਨਾ ਬਹੁਤ ਆ, ਸਰਪੰਚ ਪੱਕਾ ਚਾਹੀਦਾ।
ਉਹੀ ਤਾਂ ਮੈਂ ਕਹਿੰਦਾ।
ਦੱਲੀ ਮੰਨ ਲਾ।
ਲੈ।
ਸਰਪੰਚੀ ਚ ਖੜ ਜਾ।
ਦੱਲੀ ਮੰਨ ਲਾ, ਤੇਰੇ ਸੈਕਟਰੀ ਤੇਰਾ ਆੜੀ ਆ, ਸਾਰੇ ਅਫਸਰ ਤੇਰੇ ਆੜੀ ਆ।
ਹਾਂ।
ਇੰਨੀ ਤਾਂ ਤੇਰੀ ਚੱਲਦੀ ਆ।
ਸਰਪੰਚ ਪੰਚ ਤੇਰੇ ਕੋਲ ਆਉਂਦੇ ਵੇ ਲੈ ਪਹਿਲਾਂ। ਇੰਨੀ ਤੇਰੀ ਚੱਲਦੀ ਆ।
ਇੰਨੀ ਤਾਂ ਤੇਰੀ ਚੱਲਦੀ ਆ, ਹੋਰ ਤੈਨੂੰ ਦੱਸ ਕਿਆ ਚਾਹੀਦਾ? ਹੈਂ?
ਦੇਖ ਲੈ ਦੱਲੀ, ਖੜ ਜਾ।
ਚੱਲ।
ਉਹ ਇਹ ਵੀ ਮੌਕਾ ਮਿਲਦਾ ਹੁੰਦਾ।
ਮਰਜ਼ੀ ਆ ਤੇਰੀ ਭਾਈ।
ਹੁਣ ਤੈਨੂੰ ਬਣਾਉਂਦੇ, ਹੁਣ ਤੂੰ ਬਣਦਾ ਨਹੀਂ। ਤੇ ਹੁਣ ਅੱਜ ਦੇ 10 ਸਾਲ ਹੋ ਗਏ, ਤੈਂ ਕਹਿਣਾ ਮੈਂ ਸਰਪੰਚ ਬਣਨਾ।
ਆ ਯਾਰ ਸਰਪੰਚ। ਆਹ ਕਰਕੇ ਦੇਖਦੇ ਆ, ਇਹ ਕੰਮ ਨਹੀਂ ਮੁੱਕਣਾ।
ਉਹ ਲੋਟ ਆ ਸਰਪੰਚ ਦਾ, ਗੱਡੀਆਂ 'ਚ ਘੁੰਮਦੇ, ਨਾਲੇ ਲੈ ਕੇ ਜਾਂਦੇ, ਸਰਪੰਚ ਸਾਹਿਬ ਆਓ ਜੀ, ਆਓ ਜੀ।
ਗੱਡੀਆਂ ਘੁੰਮਣ ਮੈਂ ਰਹਿਣਾ ਇੱਕ ਹੀ ਚੰਗਾ।
ਨਾਲੇ ਅਗਲਾ ਠੰਡਾ ਪਿਲਾਉਂਦਾ।
ਠੰਡਾ ਕਹਿੰਦਾ ਆਪ ਹੀ ਵੀਡੀਓ ਮਿਲੂਗਾ ਜਾ ਕੇ, ਮੈਂ ਆਹ ਕੰਮ ਨਹੀਂ ਕਰਨਾ।
ਕਾਹਤੇ? ਸਰਪੰਚੀ ਦਾ ਬਹੁਤ
ਦੇਖ ਲੈ ਟਰਾਈ ਕਰਕੇ।
ਨਾਲੇ ਤਾਂ ਯਾਰ ਤੈਂ ਤਾਂ ਸਰਪੰਚਾਂ ਨੂੰ ਵੀ ਨਹੀਂ ਪੁੱਛਿਆ ਕਰਨਾ ਕਿਸੇ ਨੂੰ, ਇਕੱਲੇ ਨੇ ਫੈਸਲਾ ਕਰਾਇਆ ਕਰਨਾ ਤੈਂ। ਤਾਂ ਇਕੱਲੇ ਨੇ ਫੈਸਲਾ ਕਰਾਇਆ ਕਰਨਾ, ਉਹਨਾਂ ਕਹਿਣਾ ਹੋ ਗਿਆ ਜੀ, ਹੋ ਗਿਆ। ਹੈਂ?
ਚੱਲ ਭਾਈ, ਇਹ ਨਹੀਂ ਮੰਨਦਾ ਹੈਗਾ, ਮੰਨਦਾ ਨਹੀਂ ਹੈਗਾ ਹੁਣ।
ਮੰਨਦਾ ਨਹੀਂ ਹੈ ਨਾ।
ਚੱਲ ਕੋਈ ਨਹੀਂ।
ਸਰਪੰਚੀ ਪਿੱਛੇ ਦੇਖ ਦੱਲੀ, ਲੋਕ ਕਿੰਨੀ ਲੜਾਈਆਂ ਲੜਦੇ, ਕਿੰਨਾ ਪੈਸਾ ਲਾਉਂਦੇ, ਤੈਨੂੰ ਫਰੀ ਦੀ ਸਰਪੰਚੀ ਮਿਲਦੀ ਆ।
ਉਹ ਟਾਈਮ ਦੱਸੂਗਾ।
ਹਾਂ।
ਜੇ ਹਾਲੇ ਇਹ ਹੋਰ ਪੰਗਾ ਹੋ ਗਿਆ।
ਹੈਗਾ।
ਮੇਰੀ ਤਾਂ ਗੱਲ ਸੁਣ ਲੈ।
ਹਾਂ।
ਜੇ ਲੇਡੀਜ਼ ਆ ਗਈ ਫੇਰ ਇਹ ਕਿਆ ਕਰੂੰਗਾ?
ਕੋਈ ਚੱਕਰ ਖਾਣਾ ਨਹੀਂ ਹੈਗਾ।
ਦੱਲੀ, ਫੇਰ ਭਾਈ ਆਪਣਾ ਹੀਲਾ ਕਰਨਾ ਪੈਣਾ ਭਾਈ ਦੱਲੀ।
ਫੇਰ ਦੱਲੀ ਕਿਆ ਕਰੂ?
ਲੈ ਫੇਰ ਉੱਥੇ ਗਿਆ ਸੀ, ਚੁੰਨੀ ਚੜਾ ਕੇ ਮਿੰਟ ਚ ਲਿਆਉਣੇ ਦੱਲੀ। ਚੁੱਪ ਕਰੇ ਨਾ ਕਰ ਯਾਰ। ਹੋਰ ਕਿਆ, ਹੁਣ ਕਿਹੜੇ ਪਤਾ ਲੱਗਦਾ।
ਵਾਹ, ਪਰ ਸਰਪੰਚ
ਉਧਰ ਦੇਖ, ਆਪਣੇ ਪਿੰਡ ਵਿਆਹ ਦਾ ਕਿਸੇ ਨੂੰ ਪਤਾ ਤਾਂ? ਹਾਂ। ਬਸ ਢੋਲੇ ਬਾਜੇ ਦਾ ਸੁਣਿਆ ਆਪਾਂ ਨੇ ਪਹਿਲਾਂ ਐਂ ਉਹ ਕਰਦੇ ਤੇ ਵੀ ਲੈ ਵੀ ਉਹ ਨਹੀਂ ਆਉਂਦੇ ਹੁੰਦੇ ਕਿਹੜੇ ਉਹ ਬਰਸਾਤ ਜੀ ਚ ਆਉਂਦੇ ਤੇ ਕਿਹੜੇ ਮੰਗਣ ਜੇ ਉਹ।
ਹਾਂ, ਚੱਲ ਕੋਈ ਨਹੀਂ।
ਮੈਂ ਕਿਹਾ ਚਲੋ ਉਹ ਆ ਗਏ, ਬਾਅਦ ਚ ਜਦ ਦੇਖਿਆ ਮੈਨੂੰ ਜੜ ਚੜ ਗਈ।
ਚੱਲ ਕੋਈ ਨਹੀਂ, ਇੱਕ ਨਹੀਂ ਦੱਲੀ ਦਾ ਪਤਾ ਨਹੀਂ ਲੱਗਣ ਦੇਣਾ ਆਪਾਂ ਨੇ। ਲੈ, ਇਹ ਤਾਂ ਦਿਨ ਸੌਣ ਲੱਗ ਗਿਆ, ਬਹਾਨੇ ਦੇਖ ਲੈ ਇਹਦੇ ਕੋਲ। ਚੱਲ ਭਾਈ, ਹੁਣ ਇਹ ਫਿਰ ਔਖਾ ਹੋ ਗਿਆ ਹੁਣ। ਚਲੋ ਠੀਕ ਹੈ ਜੀ, ਚੱਲਦੇ ਆ ਫਿਰ। ਚੰਗਾ ਵੀ ਦੱਲੀ।
ਉਹਦਾ ਕਿੱਥੇ ਆ ਜਾ।